ਇੱਕ ਦਿਨ ਜੀਤੋ ਜਿਗਰਾ ਕਰਕੇ ਉਹਨੂੰ ਕਹਿ ਦਿੰਦੀ ਹੈ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ, ਤੂੰ ਮੈਨੂੰ ਚਾਹੇ ਇੱਥੋਂ ਲੈ ਜਾ। ਉਹ ਆਪਦੇ ਪਤੀ ਨੂੰ ਆਪਦੇ ਹੱਥੀਂ ਜ਼ਹਿਰੀਲੀ ਸ਼ਰਾਬ ਵਾਲਾ ਗਲਾਸ ਪਿਆਉਂਦੀ ਹੈ। ਉਹ ਕਹਿੰਦਾ ਵੀ ਮੈਂ ਮਰਦ ਹੋਣ ਦੇ ਨਾਤੇ ਆਪਣਾ ਫਰਜ਼ ਨਿਭਾਤਾ। ਜਦੋਂ ਜਿਉਣਾ ਜੇਲ੍ਹ ਕੱਟ ਕੇ ਬਾਹਰ ਆਉਂਦਾ ਨਾ, ਉਹਨੂੰ ਇਕੱਲੇ ਨੂੰ ਘੇਰ ਲੈਂਦਾ। ਜੀਤੋ ਨਾਮ ਦੀ ਕੁੜੀ ਆਪਣੀ ਭੂਆ ਦੇ ਘਰ ਰਹਿੰਦੀ ਹੁੰਦੀ ਹੈ ਦਾਨਕੁਰ ਦੇ। ਉਹ ਪਿੰਡ ਦੀ ਇੱਕ ਐਸੀ ਔਰਤ ਹੁੰਦੀ ਆ ਜਿਹਦਾ ਭਰ ਜਵਾਨੀ 'ਚ ਹਸਬੈਂਡ ਚਲਾ ਜਾਂਦਾ, ਪਤੀ ਦੀ ਮੌਤ ਹੋ ਜਾਂਦੀ ਆ, ਉਹਦੇ ਬੱਚਾ ਕੋਈ ਨਹੀਂ ਹੁੰਦਾ। ਪਿੰਡ ਦੇ ਵਿੱਚ ਸਾਰੇ ਲੋਕ ਉਹਦਾ ਸਤਿਕਾਰ ਕਰਦੇ ਹੁੰਦੇ ਆ ਕਿ ਇਸ ਔਰਤ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਵੀ ਅੱਗੇ ਵਧਣ ਦਾ ਫੈਸਲਾ ਨਹੀਂ ਲਿਆ, ਉਸੇ ਘਰ ਵਿੱਚ ਰਹਿ ਕੇ ਗੁਜ਼ਾਰਾ ਕਰਨ ਦੀ ਸੋਚ ਲਈ ਤੇ ਉੱਥੇ ਹੀ ਖੜ੍ਹੀ ਹੈ। ਪਿੰਡ ਵਾਲੇ ਸਾਰਾ ਉਹਦਾ ਬਹੁਤ ਸਤਿਕਾਰ ਕਰਦੇ ਸੀ। ਕਹਾਣੀ 2.5 ਦਹਾਕੇ ਪਿੱਛੇ ਜਾਂਦੀ ਹੈ। ਉਹ ਆਪਦੀ ਭਤੀਜੀ ਨੂੰ ਲਿਆਉਂਦੀ ਆ ਕਿਉਂਕਿ ਉਹਦੇ ਘਰ ਭਤੀਜਾ ਵੀ ਨਹੀਂ ਹੁੰਦਾ ਕੋਈ। ਜ਼ਿਆਦਾਤਰ ਅਸੀਂ ਵੇਖਦੇ ਆ ਨਾ ਕਿ ਭੂਆ ਭਤੀਜੇ ਨੂੰ ਲਿਆਉਂਦੀ ਆ ਘਰ, ਪਰ ਉਹਦੇ ਕੋਈ ਭਤੀਜਾ ਨਹੀਂ ਹੁੰਦਾ, ਤਾਂ ਉਹ ਆਪਣੀ ਭਤੀਜੀ ਨੂੰ ਰੱਖਦੀ ਹੈ। ਉਹਨਾਂ ਸਮਿਆਂ ਦੇ ਵਿੱਚ ਕੁੜੀਆਂ ਨੂੰ ਇੰਨਾ ਪੜ੍ਹਾਉਂਦੇ ਨਹੀਂ ਸੀ ਹੁੰਦੇ, ਕੁੜੀਆਂ ਘਰ ਦੇ ਕੰਮਾਂ ਕਾਰਾਂ 'ਚ ਹੁੰਦੀਆਂ ਸੀਗੀਆਂ। ਉਹ ਆਪਣੀ ਭਤੀਜੀ ਜੀਤੋ ਨੂੰ ਲੈ ਕੇ ਆਉਂਦੀ ਆ, ਜਿਹਦਾ ਨਾਮ ਦਲਜੀਤ ਹੁੰਦਾ, ਪਿਆਰ ਨਾਲ ਉਹਨੂੰ ਜੀਤੋ ਕਹਿੰਦੇ ਆ।
ਅੱਛਾ।
ਕਹਿੰਦੇ ਕਿ ਮਾਈ ਦਾਨਕੁਰ ਜਿਹੜੀ ਗੁਣਾਂ ਕਰਕੇ ਵੀ ਦਾਨੀ, ਜਿਹਨੂੰ ਦਾਨੀ ਔਰਤ ਕਹਿੰਦੇ ਆ, ਉਹਨੂੰ ਸਾਰੇ ਪਿਆਰ ਨਾਲ ਦਾਨੀ ਕਹਿੰਦੇ ਸੀਗੇ। ਸਤਿਕਾਰ ਉਹਦਾ ਕੀਤਾ ਜਾਂਦਾ ਸੀਗਾ ਇਸ ਕਰਕੇ ਵੀ ਉਹਨੇ ਸਬਰ ਸਿਦਕ ਨਾਲ ਉਹ ਜ਼ਿੰਦਗੀ ਜਿਉਣੀ ਸ਼ੁਰੂ ਕਰਤੀ। ਜਵਾਨੀ ਉਹਨੇ ਰੰਡੇਪੇ ਦੇ ਵਿੱਚ ਕੱਟੀ, ਅੱਗੇ ਆ ਕੇ ਉਹਨੇ ਆਪਣੀ ਭਤੀਜੀ ਨੂੰ ਕੋਲ ਰੱਖ ਲਿਆ। ਕੁੜੀਆਂ ਚਿੜੀਆਂ ਉਹਨਾਂ ਸਮਿਆਂ 'ਚ ਇਕੱਠੀਆਂ ਹੋ ਕੇ ਤਰਿੰਜਣ 'ਚ ਵੀ ਬੈਠਦੀਆਂ, ਸਿਲਾਈ ਕਢਾਈ ਕਰਦੀਆਂ। ਤਾਂ ਸਾਰੀਆਂ ਕੁੜੀਆਂ ਉਹਦੇ ਤੋਂ ਬਾਪ ਦੀ ਤਰ੍ਹਾਂ ਡਰਦੀਆਂ, ਜਿਵੇਂ ਬਾਪ ਤੋਂ ਨਹੀਂ ਬੱਚੇ ਡਰਦੇ ਹੁੰਦੇ, ਕਿਉਂਕਿ ਦਾਨੀ ਨੇ ਆਪਣੇ ਘਰ 'ਚ ਰੌਣਕਾਂ ਲਾਈ ਰੱਖਣੀਆਂ। ਕਿਸੇ ਨੇ ਕਹਿਣਾ ਵੀ ਜੇ ਦਾਨੀ ਨੇ ਢਿੱਡੋਂ ਨਹੀਂ ਜੰਮਿਆ ਤਾਂ ਮਾਲਕ ਨੇ ਇਹਦੇ ਘਰ 'ਚ ਰੌਣਕਾਂ ਲਾ ਰੱਖੀਆਂ ਨੇ, ਕਿਉਂਕਿ ਇੱਕ ਵਿਧਵਾ ਔਰਤ ਦੇ ਘਰੇ ਸੁਹਾਗਣਾ ਭਾਗਣਾ ਵੀ ਬੈਠਦੀਆਂ ਸੀ ਤੇ ਕੁੜੀਆਂ ਜਾ ਕੇ ਕੰਮ ਵੀ ਕਰਦੀਆਂ ਸੀ। ਜਿਹੜੀ ਜੀਤੋ ਸੀਗੀ ਉਹ ਜਵਾਨ ਸੀਗੀ। ਮਾਪਿਆਂ ਨੂੰ ਫਿਰ ਇਹ ਵੀ ਹੋ ਜਾਂਦਾ ਨਾ ਕਿ ਦੂਸਰੇ ਮਾਪਿਆਂ ਨੂੰ ਇਹ ਹੁੰਦਾ ਵੀ ਬੱਚਾ ਬਾਹਰੋਂ ਆ ਕੇ ਰਹਿ ਰਿਹਾ ਹੈਗਾ, ਜਵਾਨ ਧੀ ਪੁੱਤ ਦੀ ਕੋਈ ਗੱਲਬਾਤ ਨਾ ਹੋ ਜੇ, ਬਗਾਨੇ ਪਿੰਡ ਦੇ ਵਿੱਚ ਬਗਾਨੇ ਘਰ 'ਚ ਧੀ ਪੁੱਤ ਦਾ ਰਹਿਣਾ ਹਨਾ ਔਖਾ ਲੱਗਦਾ। ਉਹਨਾਂ ਸਮਿਆਂ 'ਚ ਇਹ ਸੋਚਦੇ ਸੀ ਜਦੋਂ ਖਾਸ ਕਰਕੇ ਘਰ 'ਚ ਕੋਈ ਮਰਦ ਨਾ ਹੋਵੇ।
ਬਿਲਕੁਲ ਜੀ।
ਕੀ ਹੁੰਦਾ ਕਿ ਜੀਤੋ ਆਪਣੀਆਂ ਸਹੇਲੀਆਂ ਦੇ ਨਾਲ ਲਾਗਲੇ ਪਿੰਡ ਮੇਲੇ 'ਚ ਜਾਂਦੀ ਆ। ਉੱਥੇ ਇੱਕ ਨੌਜਵਾਨ ਨੂੰ ਵੇਖਦੀ ਆ।
ਅੱਛਾ।
ਤੁਸੀਂ ਇਹ ਦੇਖੋ ਵੀ ਜਦੋਂ ਉਹਨੂੰ ਦੇਖਦੀ, ਉਹਨੂੰ ਦੇਖਦੀ ਹੀ ਰਹਿ ਜਾਂਦੀ ਹੈ।
ਅੱਛਾ।
ਉਹ ਆਪਣੀਆਂ, ਹੁਣ ਜੀਤੋ ਸ਼ਰਾਰਤੀ ਸੁਭਾਅ ਦੀ ਹੁੰਦੀ ਆ। ਉਹਦੀਆਂ ਸਹੇਲੀਆਂ ਨੂੰ ਦਾਨੀ ਮਾਈ ਦਾ ਪਤਾ ਹੁੰਦਾ, ਉਹਦੀ ਭੂਆ ਬਾਰੇ ਪਤਾ ਹੁੰਦਾ ਵੀ ਉਹ ਜੇ ਇਦਾਂ ਦੀ ਗੱਲ ਸੁਣੂਗੀ ਉਹ ਡਾਂਟ ਵੀ ਦਊਗੀ। ਉਹਨੂੰ ਕਹਿੰਦੀ ਆ ਵੀ ਜੀਤੋ ਆਪਾਂ ਨੂੰ ਘਰੇ ਮੁੜਨਾ ਪੈਣਾ। ਜੀਤੋ ਕਹਿੰਦੀ ਨਹੀਂ, ਮੈਂ ਤੁਹਾਨੂੰ ਬੁਲਾਉਣਾ, ਕਹਿੰਦੀ ਮੈਂ ਉਹਦੇ ਨਾਲ ਗੱਲ ਕਰਨੀ ਆ।
ਅੱਛਾ।
ਤੁਸੀਂ ਦੇਖੋ ਵੀ ਉਹ ਇੰਨੀ ਕੁ ਲਾਡਲੀ ਸੀਗੀ ਤੇ ਇੰਨੀ ਸ਼ਰਾਰਤੀ ਸੀ। ਉਹਨਾਂ ਸਮਿਆਂ 'ਚ ਤਾਂ ਕੁੜੀਆਂ ਮਤਲਬ ਮੂੰਹ ਤੋਂ ਚੁੰਨੀ ਵੀ ਨਹੀਂ ਸੀ ਛੇਤੀ ਪਰੇ ਕਰਦੀਆਂ, ਸਿਰ ਤੋਂ ਨਹੀਂ ਨਾ ਦੁਪੱਟਾ ਹਿਲਾਉਂਦੀਆਂ ਸੀ। ਤੇ ਉਹ ਕਹਿੰਦੀ ਨਹੀਂ, ਉਹ ਕਹਿੰਦੇ ਵੀ ਨਹੀਂ ਇਹ ਠੀਕ ਨਹੀਂ ਹੈਗਾ ਵੀ ਸਾਨੂੰ ਬੇਬੇ ਦਾਨੀ ਨੇ ਘਰੇ ਨਹੀਂ ਵੜਨ ਦੇਣਾ।
ਅੱਛਾ।
ਚਲੋ ਖੈਰ ਉਹ ਸਮਝਾ ਬੁਝਾ ਕੇ ਉਹਨੂੰ ਘਰੇ ਲਿਆਈਆਂ।
ਹੁਣ ਜੀਤੋ ਦੇ ਮਨ ਦੇ ਵਿੱਚੋਂ ਉਹ ਮੁੰਡਾ ਨਹੀਂ ਨਿਕਲਦਾ, ਉਹਨੂੰ ਇਹ ਵੀ ਨਹੀਂ ਪਤਾ ਉਹ ਕਿੱਥੋਂ ਦਾ, ਉਹਦਾ ਨਾਂ ਕੀ ਆ, ਕਿਸ ਖਾਨਦਾਨ ਦਾ ਉਹ ਹੈਗਾ, ਚੰਗਾ ਆ ਜਾਂ ਮਾੜਾ ਆ। ਉਹ ਕਹਿੰਦੀ ਕਿ ਆਪਦੀ ਸਹੇਲੀ ਨੂੰ, ਨਾਲ ਦੀ ਨੂੰ ਦੱਸਦੀ ਆ ਉਹ, ਕਰਮੋ ਨੂੰ, ਕਹਿੰਦੀ ਮੈਨੂੰ ਤਾਂ ਉਹ ਮੁੰਡਾ, ਕਹਿੰਦੀ ਉਹਦਾ ਮੈਨੂੰ ਪਤਾ ਚਾਹੀਦਾ। ਤੁਸੀਂ ਦੇਖੋ ਵੀ ਉਹਨਾਂ ਸਮਿਆਂ ਦੇ ਵਿੱਚ ਜਦੋਂ ਕੁੜੀਆਂ ਸਾਹਮਣੇ ਨਹੀਂ ਸੀ ਆਉਂਦੀਆਂ, ਉਹ ਕੁੜੀ ਦੀ ਦਲੇਰੀ ਕਿੱਡੀ ਵੱਡੀ ਸੀ ਕਿ ਮੈਨੂੰ ਉਹ ਮੁੰਡਾ ਦੇਖਣਾ ਮੈਂ ਕਿੱਥੇ ਆ। ਬਾਅਦ 'ਚ ਜਦੋਂ ਮਹੀਨਾ ਕੁ ਨਿਕਲਦਾ ਤੇ ਪਤਾ ਲੱਗਦਾ ਵੀ ਉਹ ਮੁੰਡੇ ਦੀ ਵੀ ਰਿਸ਼ਤੇਦਾਰੀ ਉਸੇ ਪਿੰਡ 'ਚ ਪੈਂਦੀ ਆ, ਉਹ ਮੁੰਡੇ ਦੀ ਮਾਸੀ ਹੁੰਦੀ ਆ।
ਅੱਛਾ।
ਤਾਂ ਕਹਿੰਦੇ ਇੱਕ ਦਿਨ ਜੀਤੋ ਗਲੀ 'ਚੋਂ ਨਿਕਲ ਰਹੀ ਹੁੰਦੀ ਆ ਤਾਂ ਉਹ ਸਾਈਕਲ ਤੇ ਜਾਂਦੇ ਉਸ ਮੁੰਡੇ ਨੂੰ ਵੇਖਦੀ ਆ। ਉਹ ਜਿਹੜਾ ਖੂਬਸੂਰਤ ਨੌਜਵਾਨ ਹੁੰਦਾ, ਉਹਦਾ ਨਾਂ ਜਿਉਣ ਸਿੰਘ ਹੁੰਦਾ। ਜਦੋਂ ਜੀਤੋ ਨੂੰ ਇਹ ਪਤਾ ਲੱਗਦਾ ਕਿ ਮੁੰਡੇ ਦੀ ਰਿਸ਼ਤੇਦਾਰੀ ਵੀ ਆ ਤੇ ਮੁੰਡਾ ਗੇੜਾ ਵੀ ਮਾਰਦਾ, ਬਹੁਤ ਖੁਸ਼ ਹੁੰਦੀ ਹੈ। ਜਿਹੜੀ ਮਾਈ ਦਾਨੀ ਹੁੰਦੀ ਹੈ, ਸਾਰੀਆਂ ਕੁੜੀਆਂ ਨੂੰ ਘਰੇ ਕੱਤਦੀਆਂ ਕੱਢਦੀਆਂ ਨੂੰ ਚੂਰੀਆਂ ਖਵਾਉਂਦੀ ਆ, ਧੀਆਂ ਸਮਝਦੀ ਆ, ਕਿਉਂਕਿ ਆਪਦੇ ਤਾਂ ਬੱਚਾ ਹੀ ਨਹੀਂ ਹੁੰਦਾ ਕੋਈ। ਆਪਣੀ ਭਤੀਜੀ ਨਾਲੋਂ ਬਾਕੀਆਂ ਨੂੰ ਜ਼ਿਆਦਾ ਪਿਆਰ ਕਰਦੀ ਹੁੰਦੀ ਹੈ, ਪਰ ਭਤੀਜੀ ਤੇ ਉਹ ਨਜ਼ਰ ਰੱਖਣੀ ਸ਼ੁਰੂ ਕਰ ਦਿੰਦੀ ਹੈ। ਹੁਣ ਇਹ ਸਾਡੇ ਸਮਾਜ ਦਾ ਇੱਕ ਹਿੱਸਾ ਇਹ ਗੱਲ ਕਿ ਜਦੋਂ ਬਗਾਨਾ ਧੀ ਪੁੱਤ ਘਰ 'ਚ ਰੱਖਣਾ ਪੈ ਜੇ ਤਾਂ ਜ਼ਿੰਮੇਵਾਰੀ ਦੋਹਰੀ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਜੀ।
ਤੇ ਤੁਸੀਂ ਇਹ ਦੇਖੋ ਕਿ ਇੱਕ ਕੁੜੀ ਨੇ ਉਹਦੀ ਜਿਹੜੀ ਭੂਆ ਹੈਗੀ ਆ ਦਾਨੀ, ਉਹਨੂੰ ਦੱਸਿਆ, ਕਹਿੰਦੀ ਵੀ ਇਦਾਂ ਕਰਕੇ ਇਹਨੇ ਆਹ ਗੱਲ ਕੀਤੀ ਆ। ਤਾਂ ਮਾਈ ਨੂੰ ਪਹਿਲਾਂ ਤਾਂ ਝਟਕਾ ਲੱਗਾ, ਫਿਰ ਉਹਨੇ ਸੋਚਿਆ ਵੀ ਚੱਲ ਇੰਨਾ ਕੁ ਉਮਰ ਆ, ਕੁੜੀਆਂ ਮਜ਼ਾਕ ਕਰਦੀਆਂ। ਪਰ ਉਹਨੇ ਇਹ ਵੀ ਦੱਸਤਾ ਕਿ ਜੀਤੋ ਨੇ ਕਿਹਾ ਕਿ ਮੈਨੂੰ ਉਸ ਮੁੰਡੇ ਦਾ ਪਤਾ ਚਾਹੀਦਾ।
ਅੱਛਾ।
ਤਾਂ ਜਦੋਂ ਇਹ ਗੱਲ ਪਤਾ ਲੱਗਦੀ ਆ, ਮਾਈ ਦਾ ਥੋੜਾ ਜਿਹਾ ਹੌਸਲਾ ਹਿੱਲ ਜਾਂਦਾ ਵੀ ਮੈਂ ਸਾਰੀ ਉਮਰ ਇਦਾਂ ਕੱਟ ਲਈ, ਮੈਨੂੰ ਇਹ ਸੀ ਵੀ ਇਹ ਵੀ ਮੇਰੀ ਭਤੀਜੀ ਆ, ਸਾਡਾ ਖੂਨ ਆ, ਇਹ ਵੀ ਮੇਰੇ ਵਾਂਗੂ ਚੱਲੂਗੀ।
ਸ਼ੰਕਾ ਖੜੀ ਹੋ ਗਈ।
ਹਾਂ, ਉਹਨੂੰ ਡਰ ਵੀ ਪੈ ਗਿਆ। ਜਦੋਂ ਕੁੜੀਆਂ ਚੱਲੀਆਂ ਗਈਆਂ ਘਰੋਂ ਤਾਂ ਉਹਨੇ ਜੀਤੋ ਨੂੰ ਬਿਠਾ ਕੇ ਪੁੱਛਿਆ ਵੀ ਤੁਸੀਂ ਮੇਲੇ 'ਚ ਗਏ, ਕੋਈ ਮਿਲਿਆ? ਜਿਵੇਂ ਵੱਡੇ ਸਿੱਧੀ ਗੱਲ ਤਾਂ ਪੁੱਛ ਨਹੀਂ ਸਕਦੇ ਹਨਾ, ਉਹਨੇ ਬਹਾਨੇ ਨਾਲ ਪੁੱਛਿਆ। ਤਾਂ ਉਹਨੇ ਕਿਹਾ ਵੀ ਹਾਂ ਭੂਆ, ਵੀ ਮੈਂ ਮੁੰਡਾ ਵੇਖਿਆ, ਮੈਨੂੰ ਵਧੀਆ ਲੱਗਿਆ। ਕਹਿੰਦੇ ਜੀਤੋ ਨੇ ਚੁੰਨੀ ਦਾ ਪੱਲਾ ਉਹਦੇ ਮੂਹਰੇ ਕਰਤਾ ਵੀ ਆਹ ਦੇਖ, ਮੈਂ ਤਾਂ ਜਵਾਨੀ ਵੀ ਲੰਘਾਤੀ, ਸਭ ਕੁਝ ਲੰਘਾਤਾ, ਘਰ 'ਚ ਬੰਦਾ ਨਹੀਂ ਸੀ, ਬਿਨਾਂ ਬੰਦੇ ਤੋਂ ਕੱਟ ਲਿਆ, ਵੀ ਜੇ ਤੇਰਾ ਆਹ ਕੁਛ ਰਹਿਣਾ ਵੀ ਮੈਂ ਤੈਨੂੰ ਤੇਰੇ ਪੇਕੇ ਭੇਜ ਦੂੰਗੀ, ਵੀ ਮੈਂ ਸਿਰ ਕਲੰਕ ਨਹੀਂ ਲਵਾਉਣਾ ਜਾਂਦੀ ਉਮਰੇ। ਤਾਂ ਜੀਤੋ ਨੇ ਉਹਦੀ ਗੱਲ ਨੂੰ ਕਿਹਾ ਵੀ ਨਹੀਂ ਭੂਆ, ਤੈਨੂੰ ਕਿਸੇ ਨੇ ਗਲਤ ਗੱਲ ਕਹੀ ਆ, ਵੀ ਮੈਂ ਇੰਨਾ ਤਾਂ ਕਦਮ ਚੁੱਕਿਆ ਹੀ ਨਹੀਂ, ਮੈਂ ਤਾਂ ਪੁੱਛਿਆ ਸੀਗਾ ਵੀ ਮੁੰਡਾ ਕੌਣ। ਉਹ ਕਹਿੰਦੀ ਦੇਖ, ਕਹਿੰਦੀ ਪਰ ਮੈਨੂੰ ਵਧੀਆ ਲੱਗਿਆ, ਕਹਿੰਦੀ ਦੇਖ ਜੇ ਤੇਰੀ ਜਿੱਦ ਆ ਭਾਈ, ਮੈਂ ਕੋਈ ਹੀਲਾ ਵਸੀਲਾ ਕੱਢ ਲੂੰ, ਪਰ ਤੂੰ ਕੋਈ ਐਸਾ ਕੰਮ ਨਾ ਕਰੀ ਵੀ ਮੇਰੀ ਸਾਰੀ ਉਮਰ ਦੀ ਰੱਖੀ ਰਖਾਈ ਨਿਕਲ ਜੇ। ਜੀਤੋ ਭੂਆ ਨੂੰ ਪਲਟ ਕੇ ਕਹਿੰਦੀ ਆ, ਕਹਿੰਦੀ ਭੂਆ ਸਮੇਂ ਦਾ ਫਰਕ ਪੈ ਗਿਆ, ਜੇ ਤੂੰ ਰੰਡੇਪਾ ਕੱਟ ਲਿਆ, ਸਾਰੇ ਤੇਰੇ ਵਰਗੇ ਨਹੀਂ ਹੋ ਸਕਦੇ। ਇਹ ਗੱਲ ਐਸੀ ਕਟਾਰ ਦੀ ਤਰ੍ਹਾਂ ਦਾਨੀ ਦੇ ਕਾਲਜੇ ਨੂੰ ਚੀਰ ਗਈ ਵੀ ਮੇਰਾ ਖੂਨ, ਜਿਹਦੇ ਬਾਪ ਨੇ ਮੇਰੇ ਤੇ ਮੇਰੇ ਮਾੜੇ ਵਕਤ 'ਚ ਖੂਨ ਡੋਲਿਆ, ਉਹ ਐਡੀ ਵੱਡੀ ਗੱਲ ਕਹਿ ਰਹੀ ਆ। ਹੁਣ ਉਹ ਸੋਚੀ ਪੈ ਗਈ। ਇੱਕ ਪਾਸੇ ਉਹਨੇ ਮੰਗ ਕੇ ਲਈ ਜੀਤੋ ਵੀ ਮੈਨੂੰ ਇਹਨੂੰ ਮੇਰੇ ਕੋਲੇ ਭੇਜੋ, ਮੈਂ ਇਹਨੂੰ ਮੁੰਡਿਆਂ ਦੀ ਤਰ੍ਹਾਂ ਇਹਦੀ ਪਰਵਰਿਸ਼ ਕਰੂੰਗੀ, ਮੈਂ ਇਹਨੂੰ ਪਾਲਿਆ ਵੀ ਆ, ਅੱਗੇ ਵੀ ਨਿਭਾਉਂਗੀ ਇਹਦੇ ਨਾਲ। ਪਰ ਜੀਤੋ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮਾਈ ਦਾਨੀ ਨੇ ਅੰਦਰੋਂ ਅੰਦਰੀ ਟੁੱਟਣਾ ਸ਼ੁਰੂ ਕਰਤਾ।
ਹੁਣ ਉਹਨੂੰ ਇਹ ਵੀ ਡਰ ਵੀ ਜੇ ਮੈਂ ਇਹਨੂੰ ਪਿੰਡ ਭੇਜਿਆ ਤਾਂ ਬਾਈ ਪੁੱਛੂਗਾ ਵੀ ਦਾਨੀ ਤੂੰ ਤਾਂ ਝੋਲੀ ਪਵਾ ਕੇ ਲੈ ਕੇ ਗਈ ਸੀ ਇਹਨੂੰ।
ਕਾਰਨ ਪੁੱਛਣਗੇ। ਬਿਲਕੁਲ।
ਜੀਤੋ ਨੇ ਬਾਕੀ ਕੁੜੀਆਂ ਦੇ ਨਾਲ ਉਹ ਮੁੰਡੇ ਬਾਰੇ ਪਤਾ ਕਰਨਾ ਸ਼ੁਰੂ ਕਰਤਾ।
ਅੱਛਾ।
ਕਰਦੇ ਕਰਾਉਂਦੇ ਇੱਕ ਵਾਰ ਇਹ ਹੁੰਦਾ ਕਿ ਪਿੰਡ ਦੇ ਵਿੱਚ ਛਿੰਝ ਪੈਂਦੀ ਹੁੰਦੀ ਆ।
ਹੂੰ।
ਉਹਨਾਂ ਸਮਿਆਂ 'ਚ ਛਿੰਝ ਪੈਂਦੀ ਹੁੰਦੀ ਸੀ ਨਾ, ਪਹਿਲਵਾਨ ਘੁਲਦੇ ਹੁੰਦੇ ਸੀਗੇ।
ਬਿਲਕੁਲ, ਬਿਲਕੁਲ, ਬਿਲਕੁਲ।
ਤਾਂ ਕਹਿੰਦੇ ਕਿ ਉਹ ਮੁੰਡਾ ਉੱਥੇ ਆਪਣੇ ਕਿਸੇ ਸਾਥੀ ਨਾਲ ਘੋਲ ਦੇਖਣ ਆਇਆ।
ਹੂੰ।
ਹੁਣ ਜੀਤੋ ਦੀਆਂ ਸਹੇਲੀਆਂ ਨੇ ਇਹ ਗੱਲ ਪੱਕੇ ਤੌਰ 'ਤੇ ਵੇਖ ਲਈ ਸੀਗੀ ਵੀ ਇਹ ਜਾਂਦੀ ਆ।
ਹੂੰ।
ਜਿਹੜੀ ਕੁੜੀ ਉਹਦਾ ਇਸ ਕੰਮ 'ਚ ਸਾਥ ਦੇ ਰਹੀ ਸੀ, ਉਹਨੇ ਦੱਸਤਾ ਵੀ ਜਿਉਣਾ ਉੱਥੇ ਆਇਆ ਹੋਇਆ ਗਾ, ਉਹ ਅੱਜ ਰਾਤ ਵੀ ਰੁਕੂਗਾ ਉਹਨਾਂ ਦੇ ਘਰ।
ਹੂੰ। ਅੱਛਾ।
ਜਦੋਂ ਉਹਨੂੰ ਇਹ ਗੱਲ ਦਾ ਪਤਾ ਲੱਗਦਾ ਕੁੜੀ ਨੂੰ, ਉਹ ਸੋਚਦੀ ਹੈ ਵੀ ਕਿੱਡੀ ਗੱਲ ਆ, ਪਿੰਡ 'ਚ ਹੀ ਰੁਕੂਗਾ। ਉਹਦੇ ਮਨ 'ਚ ਇੱਕ ਖਿਆਲ ਇਹ ਵੀ ਆਉਂਦਾ ਵੀ ਹੋ ਸਕਦਾ ਮੈਂ ਰਾਤ ਨੂੰ ਜਾ ਕੇ ਮਿਲ ਵੀ ਆਵਾਂ। ਗੱਲ ਬਹੁਤ ਵੱਡੀ ਆ ਇਹ ਉਹਨਾਂ ਸਮਿਆਂ ਦੇ ਵਿੱਚ, ਜਦੋਂ 4 ਵਜੇ ਤੋਂ ਬਾਅਦ ਔਰਤਾਂ ਬਾਹਰ ਹੀ ਨਹੀਂ ਸੌਂਦੀਆਂ।
ਅੱਛਾ। ਹੂੰ।
ਅਤੇ ਉਹ ਐਡਾ ਜਿਗਰਾ ਕਰ ਲੈਂਦੀ ਆ ਕਿ ਮੈਂ ਦੇਖਣਾ ਉਹਨੂੰ, ਮੈਂ ਉਹਦੇ ਨਾਲ ਗੱਲ ਕਰਨੀ ਆ।
ਅੱਛਾ।
ਕਹਿੰਦੇ ਜਦੋਂ ਆਥਣ ਜਿਹਾ ਢਲਦਾ, ਬਾਅਦ 'ਚ ਲੋਕ ਘਰਾਂ ਨੂੰ ਮੁੜੇ ਆਉਂਦੇ ਆ, ਅਤੇ ਉਹ ਜਿਉਣੇ ਨੂੰ ਵੇਖ ਲੈਂਦੀ ਆ ਅਤੇ ਉਹਨੂੰ ਆਵਾਜ਼ ਦੇ ਕੇ ਰੋਕਦੀ ਆ।
ਅੱਛਾ।
ਹੁਣ ਉਹਨਾਂ ਸਮਿਆਂ ਦੇ ਵਿੱਚ ਮੁੰਡੇ ਵੀ ਜੱਕ ਜਾਂਦੇ ਹੁੰਦੇ ਸੀਗੇ ਵੀ ਸਾਨੂੰ ਕਿਸੇ ਬੇਗਾਨੀ ਕੁੜੀ ਨਾਲ, ਧੀ ਭੈਣ ਨਾਲ ਖੜ੍ਹਿਆਂ ਵੇਖ ਲਿਆ, ਬੇਗਾਨਾ ਪਿੰਡ ਆ, ਸਾਨੂੰ ਕਿਹਨੇ ਬਖਸ਼ਣਾ।
ਹੂੰ। ਬਿਲਕੁਲ।
ਤਾਂ ਉਹ ਪਿੱਠ ਕਰਕੇ ਖੜ੍ਹਾ ਰਿਹਾ। ਉਹਨੂੰ ਕਹਿੰਦੀ ਮੇਰੇ ਨਾਲ, ਕਹਿੰਦੀ ਮੇਰੇ ਵੱਲ, ਕਹਿੰਦੀ ਝਾਕ ਤਾਂ ਸਹੀ, ਮੈਂ ਗੱਲ ਫੇਰ ਹੀ ਕਰੂੰ।
ਹੂੰ।
ਉਹ ਕਹਿੰਦਾ ਨਹੀਂ, ਤੁਸੀਂ ਗੱਲ ਦੱਸ ਦਿਓ ਵੀ ਮੈਂ ਜਾਣਾ।
ਅੱਛਾ।
ਜੀਤੋ ਉਹਨੂੰ ਮਜ਼ਾਕ ਕਰਦੀ ਹੈ, ਕਹਿੰਦੀ ਜਾਣਾ ਤਾਂ ਸਭ ਨੇ ਹੀ ਆ, ਪਰ ਜ਼ਰੂਰੀ ਥੋੜ੍ਹੀ ਹੁੰਦਾ ਸਾਰਿਆਂ ਨੂੰ ਜਾਣ ਦਿੱਤਾ ਜਾਵੇ।
ਹੂੰ।
ਉਹਦੀ ਇਸ ਗੱਲ 'ਚ ਗੱਲ ਸੀਗੀ।
ਹੂੰ।
ਉਹ ਅਸਲ 'ਚ ਉਹਨੂੰ ਕੜੀ ਜੋੜ ਰਹੀ ਸੀ ਉਹਦੇ ਨਾਲ।
ਹੂੰ।
ਉਹਨੂੰ ਕਹਿੰਦੀ ਸਾਡੇ ਘਰੇ ਗੇੜਾ ਮਾਰੀਂ, ਮੈਂ ਦਾਨੀ ਦੀ ਭਤੀਜੀ ਆ।
ਅੱਛਾ।
ਹੁਣ ਜਿਉਣੇ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਵੀ ਦਾਨੀ ਕੌਣ ਆ।
ਹੂੰ।
ਉਹ ਹੂੰ ਕਹਿ ਕੇ ਨਿਕਲ ਗਿਆ, ਸਵਾਲ ਛੱਡ ਗਿਆ, ਉਹਨੇ ਹੁੰਗਾਰਾ ਨਹੀਂ ਦਿੱਤਾ ਕਿ ਮੈਂ ਆਊਂਗਾ।
ਹੂੰ।
ਜੀਤੋ ਵਾਪਸ ਕੁੜੀਆਂ ਨਾਲ ਆ ਗਈ। ਉਹ ਮੁੰਡਾ ਉਹ ਘਟਨਾ ਜਾ ਕੇ ਆਪਣੇ ਉਸ ਦੋਸਤ ਨੂੰ ਦੱਸਦਾ, ਜਿਸ ਪਿੰਡ 'ਚ ਉਹ ਰੁਕਿਆ ਹੁੰਦਾ ਉਸੇ ਪਿੰਡ 'ਚ।
ਹੂੰ। ਹੂੰ।
ਉਹਨੂੰ ਕਹਿੰਦਾ ਵੀ ਆਹ ਗੱਲ ਹੋਈ ਆ। ਉਹ ਕਹਿੰਦਾ ਵੀ ਇਹ ਗੱਲ ਤਾਂ ਹੋ ਨਹੀਂ ਸਕਦੀ, ਕਹਿੰਦਾ ਉਹ ਮਾਈ ਨੇ ਭਰ ਜਵਾਨੀ ਤੋਂ ਲੈ ਕੇ ਹੁਣ ਤੱਕ ਰੰਡੇਪਾ ਕੱਟਿਆ, ਵੀ ਉਹ ਤਾਂ ਇੱਦਾਂ ਦੇ ਖਾਨਦਾਨ ਦੀ ਲੱਗਦੀ ਨਹੀਂ ਵੀ ਉਹਨਾਂ ਦੀ ਕੋਈ ਕੁੜੀ ਇੰਨਾ ਵੱਧ ਕੇ ਅੱਗੇ ਆ ਜੇ ਅਤੇ ਇਹ ਗੱਲ ਕਹਿ ਦੇ।
ਹੂੰ। ਹੂੰ।
ਉਹ ਕਹਿੰਦਾ ਵੀ ਉਹਨੇ ਮੈਨੂੰ ਆਪਣੇ ਮੂੰਹੋਂ ਦੱਸਿਆ।
ਅੱਛਾ।
ਉਹ ਕਹਿੰਦਾ ਚੰਗਾ ਤੂੰ ਮੈਨੂੰ ਇਹ ਦੱਸ, ਕਹਿੰਦਾ ਵੀ ਹੁਣ ਮੈਂ ਕੀ ਕਰ ਸਕਦਾ? ਕਹਿੰਦਾ ਵੀ ਮੈਨੂੰ ਸਮਝ ਨਹੀਂ ਲੱਗ ਰਹੀ ਵੀ ਮੈਂ ਜੇ 2 ਦਿਨ ਤੇਰੇ ਕੋਲ ਰਹਿਣਾ, ਜਿੱਡਾ ਮੈਂ ਕੁੜੀ ਦਾ ਜਿਗਰਾ ਦੇਖ ਲਿਆ, ਕੱਲ੍ਹ ਨੂੰ ਮੈਨੂੰ ਰਾਹ 'ਚ ਫੇਰ ਘੇਰ ਸਕਦੀ ਹੈ।
ਹੂੰ।
ਤਾਂ ਫਿਰ ਕੀ ਹੁੰਦਾ, ਜਿਉਣੇ ਦੇ ਅੰਦਰ ਡਰ ਪੈਦਾ ਹੋ ਜਾਂਦਾ, ਕਿਉਂਕਿ ਇਹ ਉਹ ਸਮੇਂ ਦੀ ਗੱਲ ਆ ਜਦੋਂ ਮੁੰਡੇ ਵੀ ਡਰਦੇ ਹੁੰਦੇ ਸੀਗੇ, ਕੁੜੀਆਂ 'ਚ ਤਾਂ ਡਰ ਹੁੰਦਾ ਹੀ ਸੀਗਾ।
ਹੂੰ। ਸਹੀ ਗੱਲ ਹੈ। ਬਿਲਕੁਲ।
ਕਹਿੰਦੇ ਨੇ ਜਵਾਨੀ ਉਮਰ ਐਸੀ ਉਮਰ ਹੁੰਦੀ ਆ, ਤਲਵਾਰ ਦੀ ਧਾਰ 'ਤੇ ਤੁਰਨ ਵਾਲੀ ਉਮਰ, ਬੰਦੇ ਦੇ ਜਜ਼ਬਾਤ ਕਾਬੂ ਨਹੀਂ ਰਹਿੰਦੇ।
ਹੂੰ। ਹੂੰ।
ਜੀਤੋ ਉਹਨੂੰ ਇੰਨਾ ਮਜਬੂਰ ਕਰ ਦਿੰਦੀ ਆ ਕਿ ਉਹਨੂੰ ਆਪਣੇ ਘਰ ਲਿਆਉਣ ਤੱਕ, ਮਤਲਬ ਰਾਹ ਪੱਧਰਾ ਕਰ ਲੈਂਦੀ ਆ ਵੀ ਇਹ ਸਾਡੇ ਘਰ ਤੱਕ ਆਉਣ ਲੱਗ ਜੇ।
ਹੂੰ।
ਫਿਰ ਕੀ ਹੁੰਦਾ, ਕਿਸੇ ਨਾ ਹੀਲੇ ਵਸੀਲੇ ਜਿਉਣੇ ਦਾ ਮਾਈ ਦਾਨੀ ਦੇ ਘਰੇ ਮਾੜਾ ਮੋਟਾ ਆਉਣ ਜਾਣਾ ਸ਼ੁਰੂ ਹੋ ਜਾਂਦਾ।
ਹੂੰ।
ਹੁਣ ਮਾਈ ਦਾਨੀ ਨੂੰ ਇਸ ਗੱਲ ਦੀ ਖਬਰ ਨਹੀਂ ਹੁੰਦੀ ਕਿ ਇਹ ਜਿਉਣਾ ਉਹੀ ਮੁੰਡਾ।
ਵੀ ਉਹੀ ਮੁੰਡਾ। ਹੂੰ।
ਉਹ ਲੰਘਦੇ ਕਰਦੇ ਹਾਲ ਚਾਲ ਪੁੱਛ ਲੈਂਦੇ ਆ।
ਅੱਛਾ।
ਇੱਕ ਦਿਨ ਜੀਤੋ ਜਿਗਰਾ ਕਰਕੇ ਉਹਨੂੰ ਕਹਿ ਦਿੰਦੀ ਆ, ਕਹਿੰਦੀ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ, ਤੂੰ ਮੈਨੂੰ ਚਾਹੇ ਇੱਥੋਂ ਲੈ ਜਾ, ਨਹੀਂ ਫਿਰ ਤੂੰ ਆਪਦੇ ਘਰਦਿਆਂ ਨੂੰ ਕਹਿ।
ਅੱਛਾ।
ਉਹ ਹੱਥ ਬੰਨ੍ਹ ਕੇ ਕਹਿੰਦਾ ਵੀ ਮੈਂ ਤਾਂ ਮਾਪਿਆਂ ਬਾਹਰਾਂ ਵਾਂ, ਚਾਚੇ ਦੇ ਘਰ ਰੋਟੀ ਖਾਨਾ, ਵੀ ਮੈਂ ਐਡਾ ਕਦਮ ਨਹੀਂ ਚੱਕ ਸਕਦਾ। ਵੀ ਤੂੰ ਵੀ ਪਿੱਛੇ ਨੂੰ ਝਾਤ ਮਾਰ ਤੇ ਮੈਂ ਵੀ ਮਾਰਦਾ। ਪਰ ਕਹਿੰਦੇ ਹੁੰਦੇ ਨਾ, ਜਦੋਂ ਨਸ਼ਾ ਹੁੰਦਾ ਉਸ ਉਮਰ ਦਾ, ਉੱਥੇ ਗਲਤ ਤੇ ਸਹੀ ਫੈਸਲਿਆਂ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ। ਕੁੜੀ ਉਹਨੂੰ ਇੰਨਾ ਕੁ ਮਜਬੂਰ ਕਰ ਦਿੰਦੀ ਆ ਕਿ ਉਹ ਉਹਨੂੰ ਇੱਕ ਵਾਰ ਤਾਂ ਹਾਮੀ ਭਰ ਦਿੰਦਾ ਵੀ ਕੋਈ ਨਾ, ਮੈਂ ਤੇਰੇ ਨਾਲ ਆ। ਹੁਣ ਜੀਤੋ ਲਈ ਬਹੁਤ ਵੱਡੀ ਗੱਲ ਹੋ ਜਾਂਦੀ ਆ, ਉਹਨੇ ਕਹਿਤਾ ਮੇਰੇ ਨਾਲ ਆ। ਉਹਨੇ ਉਹਨੂੰ ਉਸ ਟਾਈਮ ਖਹਿੜਾ ਛੁਡਵਾਉਣ ਦੇ ਮਾਰੇ ਨੇ ਇਹ ਗੱਲ ਕਹਿਤੀ, ਪਰ ਉਹ ਵੀ ਬਾਅਦ ਚ ਆ ਕੇ ਇਹ ਸੋਚਦਾ ਵੀ ਜਿਹੜੀ ਕੁੜੀ ਐਡਾ ਹੌਸਲਾ ਕਰ ਸਕਦੀ ਆ, ਮੈਂ ਉਹਨੂੰ ਹਾਮੀ ਤਾਂ ਭਰ ਆਇਆ, ਉਹ ਮੈਨੂੰ ਛੱਡ ਦੂਗੀ। ਫੇਰ ਕੀ ਹੁੰਦਾ ਹੈ, ਜਿਉਣੇ ਦੀ ਖਬਰ ਉੱਡਣੀ ਸ਼ੁਰੂ ਹੋ ਜਾਂਦੀ ਆ ਵੀ ਮਾਈ ਦਾਨੀ ਦੀ ਜਿਹੜੀ ਭਤੀਜੀ ਆ, ਵੀ ਕੋਈ ਗੱਲਬਾਤ ਐਸੀ ਹੁੰਦੀ ਹੈ, ਲੋਕਾਂ 'ਚ ਗੱਲਾਂ ਸ਼ੁਰੂ ਹੁੰਦੀਆਂ, ਤਾਂ ਮਾਈ ਦਾਨੀ ਦੇ ਇਹ ਗੱਲ ਕੰਨੀਂ ਪੈ ਜਾਂਦੀ ਆ। ਉਹ ਆਮ ਔਰਤਾਂ ਵਾਂਗ ਰੌਲਾ ਪਾਉਣ ਦੀ ਬਜਾਏ ਨਾ ਉਹ ਹੱਥ ਚੁੱਕਦੀ ਆ, ਹੱਥ ਬੰਨ੍ਹ ਕੇ ਜੀਤੋ ਨੂੰ ਬਹਾਨੇ ਨਾਲ ਲਿਜਾ ਕੇ ਉਹਦੇ ਪਿੰਡ ਛੱਡ ਆਉਂਦੀ ਆ।
ਅੱਛਾ।
ਉਹਨੇ ਸੋਚਿਆ ਵੀ ਹੁਣ ਮੈਂ ਉਜਾੜੀ ਖਤਮ ਕਰਦਾ ਹਨਾ, ਬਦਨਾਮੀ ਗਲ ਕਿਉਂ ਪਵਾਉਣੀ ਆ। ਉਹਦੇ ਪਿਓ ਨੂੰ ਗੱਲ ਦੱਸ ਦਿੰਦੀ ਆ ਵੀ ਮਾੜਾ ਕੰਮ ਨਹੀਂ ਕੋਈ ਹੋਇਆ, ਵੀ ਮੈਨੂੰ ਕੁਛ ਚੀਜ਼ ਸਹੀ ਨਹੀਂ ਲੱਗੀਆਂ ਤਾਂ ਮੈਂ ਭਾਈ ਕਿਹਾ ਵੀ ਤੁਹਾਡਾ ਬੱਚਾ ਤੁਹਾਡੇ ਕੋਲੇ ਸਲਾਮਤ ਰਹੇ।
ਹੂੰ ਹੂੰ ਹੂੰ
ਜਦੋਂ ਉਹਦੇ ਪਿਓ ਨੂੰ ਇਹ ਗੱਲ ਪਤਾ ਲੱਗਦੀ ਆ, ਉਦੋਂ ਧੀਆਂ ਦਾ ਇਹ ਹੁੰਦਾ ਸੀਗਾ ਵੀ ਅਗਲਾ ਕਹਿੰਦਾ ਫਿਰ ਵਿਆਹ ਹੀ ਕਰ ਦਿਓ।
ਹੂੰ, ਫਾਹਾ ਵੱਢੋ ਇਹਦਾ।
ਹਾਂ, ਕੁੜੀ ਦਾ ਵਿਆਹ ਕਰਤਾ। ਜੀਤੋ ਦਾ ਵਿਆਹ ਹੋ ਜਾਂਦਾ। ਜੀਤੋ ਪਿਛਲੀ ਝਾਕ ਨਹੀਂ ਛੱਡਦੀ ਹੁੰਦੀ।
ਅੱਛਾ।
ਉਹ ਜਿਉਣੇ ਨੂੰ ਐਸੀ ਚੇਟਕ ਲਾ ਜਾਂਦੀ ਆ ਕਿ ਜਿਉਣਾ ਵੀ ਉਹਦੇ ਬਿਨਾਂ ਰਹਿਣਾ ਪਸੰਦ ਨਹੀਂ ਕਰਦਾ।
ਅੱਛਾ।
ਉਹਨੂੰ ਹੀਲੇ ਵਸੀਲੇ, ਮਤਲਬ 10 ਵਰਿਆਂ ਦਾ ਇੱਕ ਵਕਫਾ ਬਣ ਜਾਂਦਾ, ਜਵਾਨੀ ਦੀ ਉਮਰ ਤੋਂ ਲੈ ਕੇ ਕਿੱਥੇ ਤੱਕ। ਜੀਤੋ ਦੇ ਜਵਾਕ ਵੀ ਹੋ ਜਾਂਦਾ, ਪਰ ਉਹ ਜਿਉਣੇ ਦਾ ਖਿਆਲ ਨਹੀਂ ਛੱਡਦੀ। ਜੀਤੋ ਜਦੋਂ ਵੀ ਕਿਤੇ ਪਿੰਡ ਆਉਂਦੀ, ਉਹ ਆਨੇ ਬਹਾਨੇ ਲੱਭਦੀ ਫਿਰਦੀ ਵੀ ਕਿਤੋਂ ਕਿਸੇ ਪਾਸੇ ਉਹਦੀ ਖਬਰ ਮਿਲੇ। ਫਿਰ ਉਹ ਕੋਈ ਐਸਾ ਬੰਦਾ ਲੱਭਦੀ ਆ ਜਿਹਨੂੰ ਇਹ ਗੱਲ ਕਹਿ ਦਿੰਦੀ ਆ ਕਿ ਮੈਂ ਜਿਉਣੇ ਨੂੰ ਮਿਲਣਾ ਇੱਕ ਵਾਰ।
ਅੱਛਾ।
ਤਾਂ ਕੋਈ ਸਬੱਬ ਬਣਦਾ ਕਿ ਜਿਉਣੇ ਨੂੰ ਉਹਨੇ ਆਪਣੇ ਸਹੁਰਿਆਂ ਦੇ ਘਰ ਬੁਲਾਇਆ।
ਅੱਛਾ।
ਦੇਖੋ, ਇੱਕ ਉਹ ਔਰਤ ਜਿਹਦਾ ਹੌਸਲਾ ਹੀ ਐਡਾ ਵੱਡਾ ਪੈ ਗਿਆ। ਕਹਿੰਦੇ ਨੇ ਨਾ ਕਿ ਜਦੋਂ ਔਰਤ ਦੇ ਮਨ ਦੇ ਵਿੱਚ ਕੋਈ ਇੱਕ ਇਦਾਂ ਦਾ ਖਿਆਲ ਘਰ ਕਰ ਜੇ, ਉਹਨੂੰ ਨਫੇ ਨੁਕਸਾਨ ਦਾ ਡਰ ਨਹੀਂ ਹੁੰਦਾ। ਹੁਣ ਜਿਹੜੇ ਮੁੰਡੇ ਭਜਨੇ ਨਾਲ ਜੀਤੋ ਵਿਆਹੀ ਸੀਗੀ, ਉਹ ਸ਼ਰਾਬੀ ਕਬਾਬੀ ਸੀਗਾ।
ਅੱਛਾ।
ਜੀਤੋ ਦੇ ਉਸ ਸਮੇਂ ਇੱਕ ਬੱਚਾ ਵੀ ਸੀਗਾ 5 ਸਾਲ ਦਾ, ਕਿਉਂਕਿ ਘਟਨਾਵਾਂ ਨੂੰ ਸਮੇਂ ਦਾ ਹਨਾ ਕਾਫੀ ਫਰਕ ਪੈ ਗਿਆ, ਘਟਨਾਵਾਂ ਚੱਲਦੀਆਂ ਰਹੀਆਂ। ਇਹ ਦੇਖੋ ਕਿ ਜਿਉਣਾ ਕਿਵੇਂ ਨਾ ਕਿਵੇਂ ਕਰਕੇ ਉਹਦੇ ਘਰ ਆਉਣਾ ਸ਼ੁਰੂ ਹੋ ਗਿਆ।
ਸਹੁਰੇ ਘਰ।
ਹਾਂ, ਹੁਣ ਭਜਨੇ ਦਾ ਇੱਕ ਜਿਹੜਾ ਜਿਗਰੀ ਯਾਰ ਸੀਗਾ, ਉਹਦੀ ਗਾਹਾਂ ਗੱਲਬਾਤ ਜਿਉਣੇ ਦੇ ਨਾਲ ਸੀਗੀ।
ਅੱਛਾ।
ਤੇ ਜੀਤੋ ਦੇ ਕਹਿਣ ਤੇ ਇਹ ਸਾਰੇ ਗੱਲ ਦੀ ਪੱਕ ਠੱਕ ਹੋ ਗਈ ਵੀ ਜੇ ਤੂੰ ਜਦੋਂ ਵੀ ਘਰੇ ਆਉਣਾ, ਤੂੰ ਜਿਉਣੇ ਨੂੰ ਆਨੇ ਬਹਾਨੇ ਲੈ ਕੇ ਆਉਣਾ। ਤਾਂ ਕੀ ਹੋਇਆ, ਜਿਉਣੇ ਨੇ ਆਉਣਾ ਸ਼ੁਰੂ ਕਰਤਾ। ਜੀਤੋ ਉਹਨੂੰ ਸੁਭਾਅ ਦੇ ਵਿੱਚ ਹੀ ਘੇਰ ਲਿਆ ਕਰੇ, ਕਿਉਂਕਿ ਘਰ ਵਾਲਾ ਸ਼ਰਾਬੀ ਕਬਾਬੀ ਸੀਗਾ। ਉਹਨੂੰ ਕਿਹਾ ਕਰੇ ਵੀ ਤੂੰ ਮੇਰੇ ਨਾਲ ਗੱਲਾਂ ਕਰ, ਅੱਜ ਵੀ ਕਹਿੰਦੀ ਮੈਂ ਉੱਥੇ ਹੀ ਖੜੀ ਹਾਂ।
ਅੱਛਾ।
ਔਰਤ ਦਾ ਸਰੀਰ ਵਿਆਹ ਸਕਦਾ ਕੋਈ, ਮਨ ਨਹੀਂ ਵਿਆਹ ਸਕਦਾ, ਮਨ ਤੇ ਕਬਜ਼ਾ ਕੋਈ ਨਹੀਂ ਕਰ ਸਕਦਾ। ਮੈਂ ਉਵੇਂ ਖੜੀ ਹਾਂ ਕਹਿੰਦੀ ਤੇਰੇ ਲਈ, ਤੂੰ ਮੈਨੂੰ ਅੱਜ ਵੀ ਲੈ ਕੇ ਜਾ ਸਕਦਾ। ਜਿਉਣਾ ਉਹਦੇ ਮੂਹਰੇ ਹੱਥ ਬੰਨ੍ਹਦਾ, ਦੇਖ ਤੂੰ ਮੈਨੂੰ ਚੇਟਕ ਲਾਈ ਆ ਇਸ ਚੀਜ਼ ਦੀ, ਮੈਂ ਨਾ ਜਿਉਇਆਂ ਚਾਂ ਨਾ ਮਰਿਆਂ ਚਾਂ, ਪਰ ਤੂੰ ਇਹ ਨਾ ਕਰ, ਹੁਣ ਤੂੰ ਅੱਗੇ ਸੋਚ।
ਮੈਂ ਤਾਂ ਮਾਪਿਆਂ ਬਾਹਰ ਆ, ਮੈਂ ਤਾਂ ਬਗਾਨੀ ਦਹਲੀਜ਼ ਤੇ ਬੈਠਾ, ਵੀ ਤੇਰੇ ਤਾਂ ਹੁਣ ਬੱਚਾ, ਤੂੰ ਘਰ ਭਾਗ ਸਾਂਭ ਆਪਦਾ, ਵੀ ਮੈਂ ਨਹੀਂ ਇਹ 'ਚ ਕੁਝ ਕਰ ਸਕਦਾ। ਉਹਨੂੰ ਕਹਿੰਦੀ ਜੇ ਤੇਥੋਂ ਕੁਝ ਨਹੀਂ ਹੁੰਦਾ ਨਾ, ਉਹਨੂੰ ਵੰਗਾਰਦੀ ਆ, ਕਹਿੰਦੀ ਫੇਰ ਕਹੀਂ ਤੂੰ ਮਰਦ ਕਾਹਦਾ ਹੋਇਆ।
ਅੱਛਾ।
ਹਾਂ, ਉਹਨੂੰ ਵੰਗਾਰਦੀ ਆ। ਤੁਸੀਂ ਦੇਖੋ ਵੀ ਮਨ ਕੈਸਾ ਹੋ ਗਿਆ। ਉਹ ਚੀਜ਼ਾਂ ਸਾਹਮਣੇ ਆਉਣ ਲੱਗ ਗਈਆਂ ਜਿਹਨੂੰ ਸਾਡਾ ਸਮਾਜ ਬਿਲਕੁਲ ਸਵੀਕਾਰ ਨਹੀਂ ਕਰਦਾ, ਜਿੱਥੇ ਜਾ ਕੇ ਔਰਤ ਨੂੰ ਬਦਕਾਰੀ ਦਾ ਖਿਤਾਬ ਦਿੱਤਾ ਜਾਂਦਾ।
ਬਿਲਕੁਲ ਜੀ।
ਕਹਿੰਦੇ ਕਿ ਇੱਕ ਦਿਨ ਉਹਨੇ ਆਪਣੇ ਪਤੀ ਭਜਨੇ ਨੂੰ ਮਾਰਨ ਦੇ ਇਰਾਦੇ ਦੇ ਨਾਲ ਜਿਉਣੇ ਨੂੰ ਘਰੇ ਸੱਦਿਆ।
ਅੱਛਾ।
ਤੇ ਦੋਨੋਂ ਜਾਣੇ ਘਰੇ ਬੈਠੇ ਆ, ਖਾਣ ਪੀਣ ਹੋ ਰਿਹਾ। ਭਜਨਾ ਤਾਂ ਪਹਿਲਾਂ ਹੀ ਸ਼ਰਾਬੀ ਆ। ਜਿਉਣੇ ਦੇ ਨਾਲ ਬੈਠਾ, ਨਾਲ ਇੱਕ ਦੋ ਜਣੇ ਹੋਰ ਬੈਠੇ ਹੋਏ ਆ। ਦੋ ਜਣੇ ਤਾਂ ਜਦੋਂ ਖਾਣ ਪੀਣ ਦਾ ਮਾਹੌਲ ਮਗਦਾ, ਖਾ ਪੀ ਕੇ ਨਿਕਲ ਜਾਂਦੇ ਆ, ਦੋ ਜਣੇ ਰਹਿ ਜਾਂਦੇ ਆ। ਤੁਸੀਂ ਇਹ ਦੇਖੋ, ਜਦੋਂ ਉਹ ਕਹਿੰਦੇ ਕਿ ਦਾਰੂ ਉਹਨੇ ਦਿੱਤੀ ਨਾ ਕੱਢ ਕੇ, ਜੀਤੋ ਨੂੰ ਲਿਆ ਕੇ ਜਿਉਣੇ ਨੂੰ ਫੜਾਈ, ਤਾਂ ਉਹਨੂੰ ਅੱਖ ਦਾ ਇਸ਼ਾਰਾ ਕੀਤਾ ਵੀ ਇਹਨੂੰ ਤੂੰ ਆਹ ਦੇਣੀ ਆ ਤੇ ਤੂੰ ਇਹ ਪੀਣੀ ਆ। ਹੁਣ ਜਿਉਣੇ ਨੇ ਵੀ ਥੋੜ੍ਹੀ ਜਿਹੀ ਪੀ ਰੱਖੀ ਆ ਤੇ ਉਹਨੇ ਕੀ ਕੀਤਾ, ਉਹਨੇ ਗਲਾਸ ਘੁਮਾਤੇ।
ਅੱਛਾ।
ਉਹ ਆਪਦੇ ਪਤੀ ਭਜਨੇ ਵਾਲਾ ਗਲਾਸ ਚੱਕਦੀ ਆ ਤੇ ਅੰਦਰ ਜਾ ਕੇ ਉਹਦੇ 'ਚ ਕੋਈ ਜ਼ਹਿਰੀਲੀ ਚੀਜ਼ ਪਾ ਦਿੰਦੀ ਆ।
ਅੱਛਾ।
ਇਹ ਤੋਂ ਬਾਅਦ ਕੀ ਹੁੰਦਾ ਕਿ ਉਹ ਆਪਦੇ ਪਤੀ ਨੂੰ ਆਪਦੇ ਹੱਥੀਂ ਜ਼ਹਿਰੀਲੀ ਸ਼ਰਾਬ ਵਾਲਾ ਗਲਾਸ ਪਿਆਉਂਦੀ ਆ। ਦੋਨੋਂ ਜਣੇ ਬੈਠੇ ਆ, ਕਹਿੰਦੇ ਜਿਉਣਾ ਇਹੀ ਸੋਚ ਰਿਹਾ, ਉਹ ਉੱਠ ਕੇ ਰੋਕ ਨਹੀਂ ਸਕਿਆ ਵੀ ਤੂੰ ਕੀ ਕਰ ਰਹੀ ਆ। ਉਹ ਉਹਨੂੰ ਦੇਖਦਾ ਹੀ ਰਹਿ ਗਿਆ ਵੀ ਇਹ ਹੋ ਕੀ ਰਿਹਾ। ਕਹਿੰਦੇ ਨੇ ਇਨਸਾਨ ਦੇ ਸਾਹਮਣੇ ਕੁਝ ਘਟਨਾਵਾਂ ਸੱਚੀ ਮੁੱਚੀ ਵਾਪਰਦੀਆਂ, ਪਰ ਉਹ ਇਸ ਕਦਰ ਪੱਥਰ ਹੋ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ ਵੀ ਹੁਣ ਅੱਗੇ ਕੀ ਹੋਣਾ। ਜਦੋਂ ਕਹਿੰਦੇ ਕਿ ਜੀਤੋ ਨੇ ਭਜਨੇ ਨੂੰ ਜ਼ਹਿਰ ਵਾਲੀ ਸ਼ਰਾਬ ਦੇਤੀ, ਤਾਂ ਉਹ ਥੋੜ੍ਹੇ ਸਮੇਂ ਬਾਅਦ ਉਹਦਾ ਸਰੀਰ ਹਰਕਤਾਂ ਕਰਨਾ ਸ਼ੁਰੂ ਕਰਨ ਲੱਗ ਗਿਆ ਕਿ ਉਹ ਤੜਫਣ ਲੱਗ ਗਿਆ। ਤਾਂ ਜਿਉਣਾ ਭੱਜ ਕੇ ਜੀਤੋ ਕੋਲ ਗਿਆ ਵੀ ਤੂੰ ਇਹ ਕੀ ਕਰਤਾ, ਵੀ ਇਹ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ।
ਅੱਛਾ, ਉਹਨੂੰ ਪਤਾ ਨਹੀਂ ਸੀ ਜਿਉਣੇ ਨੂੰ?
ਜਿਉਣੇ ਨੂੰ ਨਹੀਂ ਸੀ ਪਤਾ। ਉਹ ਉਹਨੂੰ ਪੁੱਛਣ ਲੱਗ ਗਿਆ ਵੀ ਉਹਨੂੰ ਐਸਾ ਕੀ ਹੋਇਆ ਕਿ ਕਦੇ ਤਾਂ ਉਹ ਭਜਨੇ ਨੂੰ ਸੰਭਾਲ ਰਿਹਾ, ਕਦੇ ਉਹ ਜੀਤੋ ਵੱਲ ਜਾ ਰਿਹਾ, ਕਿਉਂਕਿ ਉਹਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ।
ਅੱਛਾ।
ਫਿਰ ਉਹਨੂੰ ਕਹਿੰਦੀ ਆ, ਕਹਿੰਦੀ ਤੂੰ ਮਰਦ ਹੋ ਕੇ ਮਰਦਾਨਗੀ ਨਹੀਂ ਨਾ ਦਿਖਾਈ, ਕਹਿੰਦੀ ਮਰਦਾਂ ਵਾਲਾ ਕੰਮ ਮੈਂ ਕੀਤਾ, ਕਹਿੰਦੀ ਮੈਂ ਰਾਹ ਦਾ ਕੰਡਾ ਚੱਕਤਾ।
ਅੱਛਾ।
ਜਿਉਣਾ ਉਹਨੂੰ ਇੱਥੋਂ ਫੜ ਕੇ ਖੜਾ ਹੁੰਦਾ ਮੋਢਿਆਂ ਤੋਂ ਵੀ ਤੂੰ ਇਹ ਕੀ ਕੀਤਾ, ਤੂੰ ਇਹ ਤਾਂ ਕੋਈ ਬੰਦਿਆਂ ਵਾਲੀ ਗੱਲ ਨਹੀਂ ਕੀਤੀ। ਉਹ ਕਹਿੰਦੀ ਨਹੀਂ ਨਹੀਂ, ਤੇਥੋਂ ਬੰਦਿਆਂ ਵਾਲੀ ਗੱਲ ਨਹੀਂ ਹੋਈ, ਬੰਦਿਆਂ ਵਾਲੀ ਗੱਲ ਤਾਂ ਮੈਂ ਕੀਤੀ ਆ, ਇਹ ਰਾਹ ਦਾ ਰੋੜਾ ਸੀ ਮੈਂ ਸਾਫ਼ ਕਰਤਾ।
ਅੱਛਾ।
ਔਰ ਉਹਦੀ ਪਕੜ ਢਿੱਲੀ ਹੋ ਜਾਂਦੀ ਆ। ਔਰ ਉਸ ਸਮੇਂ ਜਿਉਣੇ ਦੀ ਹਾਲਤ ਇੰਨੀ ਕੁ ਬਦਤਰ ਹੋ ਜਾਂਦੀ ਆ, ਉਹਨੂੰ ਸਮਝ ਨਹੀਂ ਆਉਂਦੀ ਵੀ ਇਹ ਹੋ ਕੀ ਗਿਆ। ਫਿਰ ਜੀਤੋ ਉਹਦੇ ਪੈਰੀ ਡਿੱਗਦੀ ਆ ਵੀ ਦੇਖ ਮੈਂ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਪਹੁੰਚ ਗਈ ਆ, ਮੈਂ ਤੈਨੂੰ ਮੈਂ ਭੁੱਲ ਨਹੀਂ ਸਕੀ। ਇਹ ਆਖਰੀ ਰਸਤਾ ਸੀ ਜਿਹੜਾ ਮੈਂ ਸਾਫ਼ ਕਰਕੇ ਸਾਡੇ ਦੋਵਾਂ ਲਈ ਪੱਧਰਾ ਕਰਨਾ ਸੀ, ਹੁਣ ਤੂੰ ਨਾ ਭੱਜੀ। ਇਦੋਂ ਬਾਅਦ ਜਿਉਣੇ ਨੂੰ ਕਹਿੰਦੀ ਤੂੰ ਜਾ, ਜੋ ਹੋਊਗਾ ਮੈਂ ਦੇਖੀ ਜਾਊਂਗਾ। ਉਹ ਕਹਿੰਦਾ ਮੈਂ ਕਿਵੇਂ ਜਾ ਸਕਦਾ ਜੇ ਇਹਨੂੰ ਕੁਝ ਹੋ ਗਿਆ, ਕਹਿੰਦਾ ਮੈਨੂੰ ਪੁਲਿਸ ਖਿੱਚੀ ਫਿਰੂਗੀ। ਕਹਿੰਦੀ ਨਹੀਂ ਤੂੰ ਜਾ, ਮੈਂ ਆਪੇ ਵੇਖ ਲੂੰਗੀ। ਕਹਿੰਦੀ ਜਿੱਥੇ ਮੈਂ ਇੰਨੇ ਸਾਲ ਦੇਖਦੀ ਆਈ ਹਾਂ ਮੈਂ, ਹੁਣ ਵੀ ਵੇਖ ਲੂੰਗੀ।
ਅੱਛਾ।
ਕਹਿੰਦੇ ਜਿਉਣਾ ਉੱਥੋਂ ਵਾਪਸ ਆ ਗਿਆ।
ਹੂੰ।
ਜਦੋਂ ਕਹਿੰਦੇ ਆ ਨਾ ਕਿਸੇ ਬੰਦੇ ਨੇ ਕੋਈ ਕਰਮ ਕੀਤਾ ਹੋਵੇ, ਉਹਦੀ ਰੂਹ ਉਹਨੂੰ ਚੈਨ ਨਹੀਂ ਲੈਣ ਦਿੰਦੀ ਹੁੰਦੀ।
ਹੂੰ।
ਭਾਵੇਂ ਕਿ ਜਿਉਣੇ ਨੇ ਇਹ ਕੰਮ ਨਹੀਂ ਸੀ ਕੀਤਾ, ਉਹਨੇ ਅੱਖਾਂ ਦੇ ਸਾਹਮਣੇ ਹੁੰਦਾ ਵੇਖਿਆ।
ਹੂੰ। ਹੂੰ।
ਜਦੋਂ ਤੁਸੀਂ ਕਿਸੇ ਦਾ ਪਾਪ ਦੇਖਦੇ ਹੋ, ਤੁਸੀਂ ਬਰਾਬਰ ਦੇ ਹਿੱਸੇਦਾਰ ਹੋ ਜਾਂਦੇ ਹੋ।
ਬਿਲਕੁਲ।
ਉਹਨੂੰ ਇਹ ਚੀਜ਼ ਆਪਣੇ ਆਪ ਤੋਂ ਘ੍ਰਿਣਾ ਆਉਣ ਲੱਗ ਗਈ ਵੀ ਮੈਂ ਕਿਹੜੇ ਰਾਹੀਂ ਪੈ ਗਿਆ, ਮੇਰਾ ਮਸਾਂ ਖਹਿੜਾ ਛੁੱਟਿਆ ਸੀਗਾ, ਜਿਹੜੀ ਉਮਰ ਰਹਿੰਦੀ ਸੀ ਉੱਥੇ ਆ ਕੇ ਵੱਡਾ ਦਾਗ ਲੱਗ ਗਿਆ।
ਹੂੰ।
ਕਹਿੰਦੇ 2 ਦਿਨ ਬਾਅਦ ਭਜਨਾ ਤੜਫ ਤੜਫ ਕੇ ਮਰਿਆ।
ਅੱਛਾ।
ਡਾਕਟਰਾਂ ਰਾਹੀਂ ਇਹ ਪਤਾ ਲੱਗਦਾ ਕਿ ਉਹਨੂੰ ਕੋਈ ਜ਼ਹਿਰੀਲੀ ਚੀਜ਼ ਸ਼ਰਾਬ 'ਚ ਮਿਲਾ ਕੇ ਦਿੱਤੀ ਗਈ ਆ।
ਅੱਛਾ।
ਜਦੋਂ ਪੁਲਿਸ ਤਫਤੀਸ਼ ਕਰਨ ਆਉਂਦੀ ਆ ਤਾਂ ਉਹ ਦੇਖਦੇ ਆ ਵੀ ਨਾਲ ਕਿਹਨੇ ਬਹਿ ਕੇ ਪੀਤੀ ਹੋਊਗੀ।
ਹੂੰ।
ਜਿਹੜੇ ਜਿਹੜੇ ਬੰਦੇ ਨਾਲ ਸੀ ਉਹਨਾਂ ਨੇ ਦੱਸਤਾ ਵੀ ਸਾਡੇ ਸਮੇਂ ਸਹੀ।
ਹੂੰ।
ਕਹਾਣੀ ਜਾ ਪਹੁੰਚੀ ਜਿਉਣੇ ਦੇ ਪਿੜ 'ਚ।
ਹੂੰ।
ਤਾਂ ਜਿਉਣੇ ਤੱਕ ਪੁਲਿਸ ਪਹੁੰਚ ਜਾਂਦੀ ਹੈ।
ਅੱਛਾ।
ਜਿਉਣੇ ਦੇ ਚਾਚੇ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੁੰਦਾ ਕਿ ਐਡੀ ਵੱਡੀ ਗੱਲ ਹੋ ਗਈ।
ਹੂੰ।
ਕੁਛ ਨਹੀਂ ਸੁਣਵਾਈ ਹੁੰਦੀ, ਬਿਨਾਂ ਕਹਿੰਦੇ ਸਬੂਤਾਂ ਤੋਂ ਕੁਛ ਨਹੀਂ ਹੁੰਦਾ। ਤਾਂ ਜਿਉਣੇ ਨੇ ਹੱਥ ਬੰਨ੍ਹ ਕੇ ਕਹਿਤਾ ਵੀ ਪਤਾ ਨਹੀਂ ਲੱਗਾ ਜੀ, ਬਸ ਇਹ ਹੋ ਗਿਆ ਗੁਨਾਹ। ਉਹਨੇ ਗੁਨਾਹ ਮੰਨ ਲਿਆ ਹਾਂ।
ਪੁਲਿਸ ਦੇ ਸਾਹਮਣੇ? ਅੱਛਾ।
ਕਿਉਂਕਿ ਦੂਸਰੇ ਪਾਸੇ ਜੀਤੋ ਖੜੀ ਸੀ।
ਹੂੰ।
ਹੁਣ ਜਿਉਣੇ ਦੇ ਅੰਦਰ ਉਹ ਪਿਛਲੇ ਪਿਆਰ ਦਾ ਇੱਕ ਥੰਮ ਖੜਾ ਸੀ ਜਿਹੜਾ ਵਾਸਤੇ ਪਾ ਰਿਹਾ ਸੀ ਵੀ ਅੱਜ ਤਾਂ ਸਾਂਭ ਲਾ ਜਾਂਦੀ ਵਾਰੀ।
ਹੂੰ। ਉਹ ਮਰਦਾਨਗੀ ਵੰਗਾਰ ਰਹੀ ਸੀ ਨਾ ਬਾਰ ਬਾਰ।
ਤਾਂ ਉਹਨੇ ਹੱਥ ਬੰਨ੍ਹ ਕੇ ਕਹਿਤਾ ਜੀ ਮੈਥੋਂ ਗੁਨਾਹ ਹੋਇਆ, ਮੈਨੂੰ ਨਹੀਂ ਪਤਾ ਲੱਗਾ ਖਾਧੀ ਪੀਤੀ 'ਚ ਕੀ ਹੋ ਗਿਆ।
ਹੂੰ।
ਜਿਉਣਾ ਜੇਲ੍ਹ ਚਲਾ ਗਿਆ।
ਅੱਛਾ।
ਜਦੋਂ ਜੀਤੋ ਨੂੰ ਇਸ ਗੱਲ ਦਾ ਪਤਾ ਲੱਗਦਾ, ਉਹ ਕਹਿੰਦੇ ਨਹੀਂ ਹੁੰਦੇ ਭੁੱਖੀ ਸ਼ੇਰਨੀ ਦਹਾੜਦੀ, ਉਹ ਦੂਸਰੇ ਦੋਨਾਂ ਬੰਦਿਆਂ ਦਾ ਨਾਮ ਲਾਉਣ ਦੀ ਕੋਸ਼ਿਸ਼ ਕਰਦੀ ਆ ਵੀ ਮੈਂ ਉਹਨਾਂ ਨੂੰ ਵੇਖਿਆ ਇਹਦੇ ਨਾਲ ਹੱਥੋਂ ਪਾਈ ਹੁੰਦੇ ਆ ਭਜਨੇ ਨਾਲ।
ਹੂੰ। ਅੱਛਾ।
ਜਦੋਂ ਕਹਿੰਦੇ ਜਿਉਣੇ ਨੂੰ ਪੁਲਿਸ ਲੈ ਕੇ ਗਈ ਤਾਂ ਬਾਅਦ ਦੇ ਵਿੱਚ ਜੀਤੋ ਉਹਨੂੰ ਜੇਲ੍ਹ 'ਚ ਮਿਲਣ ਜਾਂਦੀ ਆ।
ਹੂੰ।
ਉਹ ਕਹਿੰਦਾ ਵੀ ਮੈਂ ਮਰਦ ਹੋਣ ਦੇ ਨਾਤੇ ਆਪਣਾ ਫਰਜ਼ ਨਿਭਾਤਾ, ਤੇਰੇ ਕੋਲ ਰਹਿੰਦੀ ਨਿਸ਼ਾਨੀ ਤੇਰਾ ਬੱਚਾ, ਤੂੰ ਉਹਨੂੰ ਪਾਲ ਲਾ, ਮੇਰੇ ਤਾਂ ਅੱਗੇ ਪਿੱਛੇ ਕੋਈ ਹੈ ਨਹੀਂ, ਮੈਂ ਜੇਲ੍ਹ 'ਚ ਰਹਿ ਗਿਆ, ਬਾਹਰ ਰਹਿ ਗਿਆ, ਇੱਕੋ ਹੀ ਗੱਲ ਆ।
ਹੂੰ। ਹੂੰ।
ਇਸ ਤੋਂ ਬਾਅਦ ਕਹਿੰਦੇ ਜੀਤੋ ਉਹਨੂੰ ਮਿਲਣ ਨਹੀਂ ਗਈ, ਪਰ ਸੁਨੇਹੇ ਭੇਜਦੀ ਰਹੀ ਕਿ ਮੈਂ ਤੈਨੂੰ ਜਲਦੀ ਬਰੀ ਕਰਾਉਂਗੀ।
ਹੂੰ।
ਹੁਣ ਦੂਸਰੇ ਪਾਸੇ ਜਦੋਂ 20 ਸਾਲੀ ਕੇਸ ਹੋ ਜਾਵੇ, ਉਧਰੋਂ ਮੁੰਡਾ ਜਦੋਂ ਉਸ ਘਟਨਾ ਸਮੇਂ 5-7 ਸਾਲ ਦਾ ਸੀਗਾ ਤਾਂ 18-19 ਸਾਲ ਤੱਕ ਉਹ ਜਿੱਦਾਂ ਵੀ ਪਹੁੰਚਿਆ, ਜਵਾਨ ਹੋ ਗਿਆ।
ਹੂੰ। ਹੂੰ।
ਕਹਿੰਦੇ ਨੇ ਜਦੋਂ ਪੁੱਤ ਜਵਾਨ ਹੋ ਜੇ ਨਾ, ਤਾਂ ਆਸ-ਪਾਸ ਦਾ ਜਿਹੜਾ ਮਾਹੌਲ ਹੁੰਦਾ ਉਹ ਬੱਚੇ ਨੂੰ ਦੱਸਣਾ ਸ਼ੁਰੂ ਕਰ ਦਿੰਦਾ ਵੀ ਤੂੰ ਕਿੱਦਾਂ ਕਿਵੇਂ ਆ।
ਹੂੰ।
ਜਦੋਂ ਉਹਨੂੰ ਪਤਾ ਲੱਗਦਾ ਸੀ ਮੇਰਾ ਪਿਓ ਇਦਾਂ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਿਆ, ਉਹਨੂੰ ਇਹ ਨਹੀਂ ਸੀ ਪਤਾ ਵੀ ਉਹ ਉਹਨੂੰ ਮਾਰਿਆ ਗਿਆ ਸੀ।
ਹੂੰ।
ਤਾਂ ਕਿਸੇ ਨੇ ਕਿਹਾ ਵੀ ਇਦਾਂ ਕਰਕੇ ਤੇਰੇ ਪਿਓ ਨੂੰ ਉਹਦੇ ਕਿਸੇ ਦੋਸਤ ਨੇ ਮਰਵਾਇਆ।
ਹੂੰ।
ਹੁਣ ਉਹ ਬੱਚਾ ਜਿਹਨੂੰ ਬਿਲਕੁਲ ਘਟਨਾ ਦਾ ਨਹੀਂ ਪਤਾ, ਉਹਨੂੰ ਇੱਕੋ ਦਮ ਪਤਾ ਲੱਗਦਾ ਕਿਉਂਕਿ ਉਹਦੇ ਅੰਦਰ ਇੱਕ ਭਾਵਨਾ ਭਰੀ ਹੁੰਦੀ ਆ।
ਹੂੰ।
ਹੁਣ ਜੀਤੋ ਉਹਦੇ ਕੋਲੇ ਗੱਲ ਨਹੀਂ ਕਰਦੀ, ਉਹ ਇਹ ਗੱਲ ਟਾਲ ਦਿੰਦੀ ਆ ਵੀ ਜਿਹੜਾ ਕਰੂਗਾ ਉਹ ਭਰੂਗਾ, ਵੀ ਆਪਾਂ ਕੀ ਲੈਣਾ ਕਿਸੇ ਨਾਲ ਮੱਥਾ ਲਾ ਕੇ, ਵੀ ਹੁਣ ਤਾਂ ਮੇਰੀ ਨਿਸ਼ਾਨੀ ਤੂੰ ਹੀ ਆ।
ਹੂੰ।
ਕਿਉਂਕਿ ਜੇ ਪੁੱਤ ਜਵਾਨ ਹੋ ਕੇ ਬਦਲਾ ਲੈਣ ਤੇ ਉਤਰਿਆ ਹੋਵੇ ਤਾਂ ਕਹਿੰਦੇ ਆ ਮਾਂ ਦੀ ਕੁੱਖ ਖਾਲੀ ਹੋ ਜਾਂਦੀ ਹੈ।
ਬਿਲਕੁਲ।
ਉਹਦੇ ਮੁੰਡੇ ਨੂੰ ਕਿਸੇ ਨੇ ਭਿਣਕ ਪਾਤੀ ਵੀ ਇਦਾਂ ਕਰਕੇ ਜਿਉਣਾ ਤੇ ਜੀਤੋ ਬਹੁਤ ਪੁਰਾਣੇ ਸਮੇਂ ਦੇ ਜਾਣਦੇ ਆ ਵੀ ਦੋਨਾਂ ਦੀ ਮਿਲੀ ਭੁਗਤ ਸੀ।
ਅੱਛਾ।
ਉਹ ਇਸ ਗੱਲ ਤੇ ਯਕੀਨ ਨਹੀਂ ਕਰਦਾ ਵੀ ਜੇ ਮੇਰੀ ਮਾਂ ਦਾ ਕੋਈ ਇਦਾਂ ਦਾ ਕਸੂਰ ਹੁੰਦਾ ਤੇ ਉਹ ਮੈਨੂੰ ਛੱਡ ਕੇ ਚਲੀ ਜਾਂਦੀ। ਫਿਰ ਉਹਨੂੰ ਕੋਈ ਦੱਸਦਾ, ਕਹਿੰਦੇ ਵੀ ਇਦਾਂ ਕਰਕੇ ਜੇ ਤੈਨੂੰ ਲੱਗਦਾ ਤੂੰ ਜਿਉਣੇ ਨਾਲ ਆਪ ਗੱਲ ਕਰ ਲੈ ਜਾ ਕੇ, ਉਹਨੇ ਬਾਹਰ ਆ ਜਾਣਾ, ਉਹਦੀ ਸਜ਼ਾ ਪੂਰੀ ਹੋਣ ਵਾਲੀ ਹੈ।
ਅੱਛਾ।
ਉਹ ਮੁੰਡਾ ਪੂਰੀ ਤਿਆਰੀ 'ਚ ਰਹਿੰਦਾ ਕਿ ਮੈਂ ਹੁਣ ਅੱਜ ਸ਼ਰੀਕਾਂ ਦੇ ਬੋਲ ਸੁਣ ਸੁਣ ਕੇ ਮੈਂ ਅੱਕ ਗਿਆ, ਇੰਨਾ ਲੰਬਾ ਸਮਾਂ ਕੱਢ ਲਿਆ, ਅੱਜ ਮੌਕਾ, ਅੱਜ ਮੈਂ ਆਪਣੇ ਬਾਪ ਦੀ ਮੌਤ ਦਾ ਬਦਲਾ ਲਊਂਗਾ। ਮੈਨੂੰ ਕਿਸੇ ਨੇ ਮਰਦ ਦਾ ਬੱਚਾ ਨਹੀਂ ਕਹਿਣਾ ਜੇ ਮੈਂ ਬਦਲਾ ਨਾ ਲਿਆ। ਜਦੋਂ ਜਿਉਣਾ ਜੇਲ੍ਹ ਕੱਟ ਕੇ ਬਾਹਰ ਆਉਂਦਾ ਨਾ, ਲੋਕਾਂ ਨੂੰ ਕਿਤੇ ਮਿਲਦਾ, ਬਾਹਰ ਬੈਠਦੇ ਆ, ਗੱਲਬਾਤ ਹੁੰਦੀ ਆ, ਲੋਕ ਉਹਨੂੰ ਕਹਿੰਦੇ ਆ ਵੀ ਜਿਉਣਿਆ ਤੂੰ ਤਾਂ ਭੰਗ ਦੇ ਭਾਣੇ ਰੁੜ ਗਿਆ। ਉਹ ਬਾਹਰ ਆ ਕੇ ਦੇਖਦਾ ਵੀ ਬਾਹਰ ਕੈਸੀ ਦੁਨੀਆ ਹੋ ਗਈ ਇੰਨੇ ਸਾਲਾਂ ਬਾਅਦ। ਫਿਰ ਉਹ ਸੋਚਦਾ ਮੇਰੀ ਜ਼ਿੰਦਗੀ ਤਾਂ ਪਹਿਲਾਂ ਵੀ ਇਦਾਂ ਦੀ ਸੀਗੀ, ਹਨਾ। ਉਧਰੋਂ ਜਿਹੜਾ ਇਹਦਾ ਮੁੰਡਾ ਹੁੰਦਾ ਨਾ, ਭਜਨੇ ਦਾ ਮੁੰਡਾ ਹੁੰਦਾ, ਜੀਤੋ ਦਾ ਮੁੰਡਾ ਨਰੈਣਾ, ਇਹ ਜਿਉਣੇ ਤੱਕ ਪਹੁੰਚ ਜਾਂਦਾ।
ਅੱਛਾ।
ਦੇਖੋ ਕਹਿੰਦੇ ਹੁੰਦੇ ਆ ਨਾ, ਜਦੋਂ ਕਿਸੇ ਦੇ ਅੰਦਰ ਚੜ੍ਹਦੀ ਜਵਾਨੀ ਦੇ ਵਿੱਚ ਕੋਈ ਬਦਲੇ ਦੀ ਭਾਵਨਾ ਆ ਜੇ ਨਾ, ਉਹ ਅੰਤ ਤੱਕ ਬਹੁਤ ਵੱਡਾ ਜਵਾਲਾਮੁਖੀ ਬਣ ਚੁੱਕੀ ਹੁੰਦੀ ਹੈ। ਉਹਨੂੰ ਪਤਾ ਲੱਗ ਜਾਂਦਾ, ਬੰਦਿਆਂ ਤੋਂ ਕੰਸੋਹ ਲੈ ਕੇ ਪਤਾ ਲੱਗ ਜਾਂਦਾ ਵੀ ਇਹੀ ਜਿਉਣਾ ਤੇ ਇਹਨੇ ਹੀ ਮੇਰੇ ਬਾਪ ਨੂੰ ਮਾਰਿਆ। ਫਿਰ ਉਹ ਉਹਨੂੰ ਆਨੇ ਬਹਾਨੇ ਦੇਖਦਾ ਰਹਿੰਦਾ। ਇੱਕ ਵਾਰ ਦੀ ਇਹ ਗੱਲ ਹੁੰਦੀ ਆ ਕਿ ਉਹ ਇਕੱਲਾ ਬੈਠਾ ਹੁੰਦਾ ਕਿਤੇ ਜਿਉਣਾ, ਕਿਉਂਕਿ ਗੇੜਾ ਤੋਂ ਰੱਖਦਾ ਹੀ ਹੁੰਦਾ, ਉਹ ਮੌਕਾ ਭਾਲਦਾ ਹੁੰਦਾ ਵੀ ਮੈਂ ਕਦੋਂ ਇਹਨੂੰ ਫਨਾ ਕਰਾਂ, ਇਹਨੂੰ ਮੈਂ ਮਾਰਾਂ ਤੇ ਮੈਂ ਆਪਣੇ ਬਾਪ ਦਾ ਬਦਲਾ ਲਵਾਂ। ਉਹਨੂੰ ਇਕੱਲੇ ਨੂੰ ਘੇਰ ਲੈਂਦਾ, ਉਹਨੂੰ ਕਹਿੰਦਾ ਬਾਬਾ ਮੈਂ ਬਹੁਤ ਗੱਲਾਂ ਕਰਨੀਆਂ ਤੇਰੇ ਨਾਲ। ਹੁਣ ਜਿਉਣੇ ਨੂੰ ਇਸ ਗੱਲ ਦਾ ਨਹੀਂ ਪਤਾ ਹੁੰਦਾ ਵੀ ਇਹ ਜੀਤੋ ਦਾ ਮੁੰਡਾ। ਉਹਨੂੰ ਕਹਿੰਦਾ ਵੀ, ਉਹਨੂੰ ਪੁਰਾਣੀ ਘਟਨਾ ਯਾਦ ਕਰਾਉਂਦਾ ਵੀ ਇੱਦਾਂ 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 ਕਰਕੇ। ਉਹ ਕਹਿੰਦਾ ਵੀ ਇੱਕ ਬੰਦੇ ਦਾ ਇੱਦਾਂ ਕਰਕੇ ਕਤਲ ਹੋ ਗਿਆ ਸੀ ਉਸ ਸਮੇਂ ਦੇ ਵਿੱਚ।
ਅੱਛਾ।
ਕਹਿੰਦਾ ਬਾਬਾ ਮੈਂ ਤਾਂ ਉਹੀ ਪੁੱਛਣਾ ਚਾਹੁੰਦਾ ਵੀ ਉਹ ਗੱਲ ਸੱਚੀ ਸੀ? ਜਿਉਣਾ ਉਹਨੂੰ ਪੁੱਛਦਾ, ਕਹਿੰਦਾ ਸਾਊਆ ਤੂੰ ਕਹਿੰਦਾ ਵੀ ਉਜੜੀਆਂ ਖੱਡਾਂ 'ਚ ਪਾਣੀ ਪਾਉਣ ਲੱਗਿਆ, ਵੀ ਤੈਨੂੰ ਕੀ ਲੋੜ ਪੈ ਗਈ, ਤੂੰ ਕਿਉਂ ਪੁੱਛਦਾ?
ਵੀ ਤੂੰ ਕੌਣ ਹੈ?
ਕਹਿੰਦਾ ਬਾਬਾ ਗੱਲ ਪਰਦੇ ਵਾਲੀ ਆ, ਜਿਹੋ ਜਿਹੀ ਗੱਲ ਮੈਂ ਤੈਨੂੰ ਦੱਸਤੀ ਉਹੋ ਜਿਹੀ ਖੂਹ 'ਚ ਸੁੱਟਤੀ, ਵੀ ਤੂੰ ਗੱਲ ਨਾ ਕਰੀ, ਮੈਂ ਭਜਨੇ ਦਾ ਮੁੰਡਾ ਕਹਿੰਦਾ।
ਅੱਛਾ।
ਜਦੋਂ ਉਹ ਇਹ ਗੱਲ ਦੱਸਦਾ ਤਾਂ ਜਿਉਣੇ ਦੇ ਸਰੀਰ ਦੇ ਵਿੱਚ ਇੱਕ ਬਿਜਲੀ ਦੀ ਤਾਰ ਨਿਕਲ ਜਾਂਦੀ ਹੈ। ਉੱਥੇ ਉਹ ਇੱਕ ਤਰ੍ਹਾਂ ਨਾਲ ਕਹਿੰਦੇ ਹੁੰਦੇ ਆ ਨਾ ਕਿ ਹਿੱਕ ਡਾਹ ਕੇ ਖੜਾ ਹੁੰਦਾ ਵੀ ਅੱਜ ਚਾਹੇ ਮੌਤ ਆ ਜੇ, ਚਾਹੇ ਕੁਝ ਹੋਰ ਹੋ ਜੇ, ਘੱਟੋ ਘੱਟ ਮੈਂ ਸੱਚ ਦੱਸਣ ਦੇ ਕਾਬਿਲ ਤਾਂ ਹੋਇਆ। ਫਿਰ ਜਿਉਣਾ ਸਾਰੀ ਕਹਾਣੀ ਨਰੈਣੇ ਨੂੰ ਦੱਸਦਾ। ਉਹ ਕਹਿੰਦਾ ਵੀ ਉਹਦਾ ਕਤਲ ਹੋਇਆ ਨਹੀਂ ਸੀ, ਕੀਤਾ ਗਿਆ ਸੀ।
ਅੱਛਾ।
ਮੁੰਡਾ ਉਹਦੀ ਕਹਾਣੀ ਨੂੰ ਗੌਰ ਨਾਲ ਸੁਣਨ ਲੱਗਦਾ ਵੀ ਕਤਲ ਹੋਇਆ ਨਹੀਂ, ਕੀਤਾ ਗਿਆ, ਮਤਲਬ ਕੀ ਹੈ? ਕਹਿੰਦਾ ਬਾਬਾ ਕਹਾਣੀ ਜੇ ਹੁਣ ਤੂੰ ਰਾਹ ਤੇ ਆਇਆ ਤਾਂ ਖੁੱਲ੍ਹ ਕੇ ਗੱਲ ਕਰ, ਪੂਰੀ ਸੁਣਾ।
ਪੂਰੀ ਸੁਣਾ।
ਉਹ ਦੋਨੋਂ ਜਾਣੇ ਉੱਥੇ ਬੈਠ ਜਾਂਦੇ ਆ।
ਅੱਛਾ।
ਫਿਰ ਉਹ ਗੱਲ ਸ਼ੁਰੂ ਕਰਦਾ ਵੀ ਇੱਦਾਂ ਇੱਦਾਂ ਕਰਕੇ ਆਹ ਘਟਨਾ ਵਾਪਰੀ।
ਸੱਚ ਦੱਸ ਦਿੰਦਾ।
ਹਾਂ, ਕਹਿੰਦਾ ਮੈਨੂੰ ਮੇਰੇ ਕਿਸੇ ਮਰਦ ਹੋਣ ਤੇ ਤਾਨਾ ਮਾਰਿਆ ਸੀ, ਉਹਨਾਂ ਨੇ ਕਿਹਾ ਸੀਗਾ ਵੀ ਤੇਥੋਂ ਤਾਂ ਕੰਮ ਨਹੀਂ ਹੋਇਆ। ਹੁਣ ਬਾਬੇ ਨੇ ਇਸ ਬੇਬਾਕੀ 'ਚ ਕਹਾਣੀ ਸੁਣਾਤੀ, ਉਹਨੂੰ ਪਤਾ ਹੀ ਨਹੀਂ ਵੀ ਸਾਹਮਣੇ ਬੈਠਾ ਕੌਣ ਸੁਣ ਰਿਹਾ। ਤਾਂ ਉਹ ਕਹਿੰਦਾ ਮੈਂ ਸਾਰੀ ਉਮਰ ਕਹਿੰਦਾ ਮਰਦ ਹੋਣ ਦਾ ਸਬੂਤ ਨਹੀਂ ਦੇ ਸਕਿਆ, ਮੈਂ ਉਹਦੇ ਨਾਲ ਖੜ੍ਹ ਨਹੀਂ ਸਕਿਆ, ਪਰ ਅੰਤ 'ਚ ਕਹਾਣੀ ਇਹ ਵਾਪਰਦੀ ਆ, ਉਹਨੇ ਰਾਹ ਦਾ ਕੰਡਾ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਉੱਥੇ ਦੱਸਣਾ ਪਿਆ ਵੀ ਹਾਂ, ਮੈਂ ਖੜ੍ਹ ਸਕਦਾ, ਮੈਂ ਡਿੱਗਦੀ ਧਿਰ ਨੂੰ ਬੋਚ ਸਕਦਾ। ਕਹਿੰਦਾ ਸਾਊਆ, ਉਹ ਤਾਂ ਕਹਿੰਦਾ ਝੂਠਾ ਕਤਲ ਕੇਸ ਸੀਗਾ ਜਿਹੜਾ ਮੈਨੂੰ ਆਪਣੇ ਮਰਦ ਹੋਣ ਦਾ ਸਬੂਤ ਦੇਣ ਲਈ ਮੈਨੂੰ ਸਵੀਕਾਰ ਕਰਨਾ ਪੈ ਗਿਆ। ਉਹਦੀ ਕਾਤਲ ਤਾਂ ਉਹਦੀ ਪਤਨੀ ਸੀ।
ਸੱਚ ਦੱਸਤਾ।
ਉਹਨੇ ਬਿਲਕੁਲ ਸੱਚ ਦੱਸਤਾ।
ਅੱਛਾ।
ਕਿਉਂਕਿ ਤੁਸੀਂ ਦੇਖੋ, ਇੱਕ ਸਮਾਂ ਇਦਾਂ ਦਾ ਹੋ ਜਾਂਦਾ ਜਿੱਥੇ ਬੰਦਾ ਕਿਸੇ ਝੂਠ ਨੂੰ ਸਵੀਕਾਰ ਕਰਦਾ ਨਾ, ਫਿਰ ਉਹਦੀ ਸੱਚ ਦੱਸਣ ਦੀ ਜ਼ਰੂਰਤ ਵੀ ਵੱਧ ਜਾਂਦੀ ਹੈ। ਤੇ ਜਦੋਂ ਉਹਨੇ ਇਹ ਗੱਲ ਦੱਸੀ, ਨਰੈਣਾ ਜਿਹੜਾ ਉਹਨੂੰ ਮਾਰਨ ਨੂੰ ਤਿਆਰ ਖੜਾ ਸੀਗਾ, ਉਹਦੇ ਸਰੀਰ ਦੇ ਵਿੱਚੋਂ ਸਾਹ ਸਾਥੀ ਮੁੱਕ ਗਏ। ਇੱਕ ਪਲ ਉਹਨੂੰ ਅੰਬਰ ਘੁੰਮਦਾ ਨਜ਼ਰ ਆਇਆ ਤੇ ਜ਼ਮੀਨ ਫਟਦੀ ਨਜ਼ਰ ਆਈ। ਉਹ ਤਾਂ ਮਾਰਦਾ, ਕਹਿੰਦਾ ਹੈ ਓਏ ਬਾਬਾ, ਕਹਿੰਦਾ ਇਹ ਗੱਲ ਸੱਚੀ ਆ ਨਾ? ਕਹਿੰਦਾ ਹਾਂ। ਕਹਿੰਦਾ ਸ਼ੇਰਾ ਗੱਲ ਸੱਚੀ ਆ। ਕਹਿੰਦਾ ਗੱਲ ਤੇਰੇ ਤੇ ਖੜੀ ਆ। ਕਹਿੰਦਾ ਜੇ ਤੈਨੂੰ ਲੱਗਦਾ ਤਾਂ ਕਹਿੰਦਾ ਤੂੰ ਸਜ਼ਾ ਦੇ ਸਕਦਾ। ਕਹਿੰਦਾ ਬਾਬਾ ਪਰ ਮੈਂ ਤੈਨੂੰ ਕਿਉਂ ਸਜ਼ਾ ਦੇਵਾਂ? ਕਹਿੰਦਾ ਪੁੱਤ ਮੈਂ ਹੀ ਕਿਸਮਤ ਮਾਰਿਆ ਉਹ ਜਿਹਨੇ ਪਾਪ ਅੱਖੀ ਹੁੰਦਾ ਦੇਖਿਆ ਤੇ ਮੈਂ ਸਾਥ ਵੀ ਦਿੱਤਾ। ਤੇ ਉਹ ਧਾਹਾਂ ਮਾਰ ਕੇ ਉਹਦੇ ਪੈਰੀਂ ਡਿੱਗ ਪੈਂਦਾ ਨਰੈਣੇ ਦੇ। ਨਰੈਣਾ ਵੀ ਗੋਡਣੀਆਂ ਲਾ ਕੇ ਉਹਨੂੰ ਜੱਫੇ 'ਚ ਲੈ ਕੇ ਉੱਚੀ ਉੱਚੀ ਦੋਵੇਂ ਜਾਣੇ ਰੋਂਦੇ ਆ।
ਅੱਛਾ।
ਉਹ ਕਹਿੰਦਾ ਸਾਊਆ, ਕਹਿੰਦਾ ਮੇਰੇ ਕੋਲ ਜਿਉਣ ਨੂੰ ਕੁਛ ਨਹੀਂ ਆ, ਅੱਜ ਮੈਂ ਸਜ਼ਾ ਵੀ ਪੂਰੀ ਕਰ ਲਈ, ਮੇਰੇ ਕੋਲੇ ਹੈ ਹੀ ਕੁਛ ਨਹੀਂ ਆ, ਜੇ ਤੂੰ ਚਾਹੇ ਤਾਂ ਤੂੰ ਇਹ ਬਦਲਾ ਲੈ ਸਕਦਾ। ਤਾਂ ਜਦੋਂ ਉਹ ਦੋਵੇਂ ਧਾਹਾਂ ਮਾਰ ਕੇ ਰੋਂਦੇ ਹੁੰਦੇ ਆ, ਨਰੈਣਾ ਉੱਚੀ ਉੱਚੀ ਰੋਂਦਾ, ਕਹਿੰਦਾ ਬਾਬਾ, ਕਹਿੰਦਾ ਮੈਂ ਕੀ ਤੋਂ ਬਦਲਾ ਲਵਾਂ? ਜਿਉਣਾ ਹੱਥ ਬੰਨ੍ਹ ਕੇ ਕਹਿੰਦਾ ਤੂੰ ਹੀ ਆ ਨਾ ਬਾਬਾ ਜਿਉਣ ਸੋ, ਤੈਨੂੰ ਪੱਕਾ ਪਤਾ ਨਾ? ਕਹਿੰਦਾ ਹਾਂ ਮੈਂ ਜਿਉਣਾ ਹੀ ਆ। ਕਹਿੰਦਾ ਪਰ ਪੁੱਤ ਮੈਂ ਜਿਉਂਦਾ ਨਹੀਂ ਆ। ਕਹਿੰਦਾ ਮੈਂ ਤਾਂ ਉਸ ਸਮੇਂ ਮਰ ਗਿਆ ਸੀਗਾ ਜਦੋਂ ਮੇਰੇ ਸਾਹਮਣੇ ਪਾਪ ਹੁੰਦਾ ਸੀ ਤੇ ਮੈਂ ਕੁਝ ਵੀ ਨਹੀਂ ਕਰ ਸਕਿਆ। ਸਾਡਾ ਕਾਹਦਾ ਜਿਉਣਾ?
ਸਹੀ ਹੈ।
ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਨਰੈਣਾ ਬਹੁਤ ਭਾਰੀ ਕਦਮਾਂ ਦੇ ਨਾਲ ਉਹਦੇ ਸਾਹਮਣੇ ਉੱਠ ਕੇ ਦੋਨੇ ਹੱਥ ਜੋੜ ਕੇ ਜਿਉਣੇ ਦੇ ਅੱਗੇ ਮਾਫੀ ਮੰਗਦਾ। ਕਹਿੰਦਾ ਬਾਬਾ ਮੈਥੋਂ ਇੱਕ ਹੋਰ ਪਾਪ ਹੋਣ ਲੱਗਿਆ ਸੀ, ਪਹਿਲਾਂ ਵੀ ਇੱਕ ਝੂਠ ਨੇ ਇੱਕ ਜ਼ਿੰਦਗੀ ਤਬਾਹ ਕੀਤੀ ਹੈ ਤੇ ਮੈਂ ਨਹੀਂ ਚਾਹੁੰਦਾ ਹੈਗਾ ਵੀ ਮੇਰੇ ਹੱਥੋਂ ਇੱਕ ਹੋਰ ਪਾਪ ਹੋਵੇ। ਜਿਹਨੇ ਜੋ ਕਰਮ ਕੀਤਾ ਉਹਨੂੰ ਉਹਦੀ ਸਜ਼ਾ ਮਿਲੂਗੀ, ਮੈਨੂੰ ਮਾਫ ਕਰ ਦੀ, ਮੈਂ ਕਿਸੇ ਹੋਰ ਮਕਸਦ ਨਾਲ ਆਇਆ ਸੀਗਾ, ਪਰ ਮੈਨੂੰ ਸੱਚ ਨਹੀਂ ਸੀ ਪਤਾ।
ਅੱਛਾ।
ਤਾਂ ਕਹਿੰਦੇ ਜਿਉਣਾ ਥੱਲੇ ਮੂੰਹ ਕਰਕੇ ਉਸੇ ਤਰ੍ਹਾਂ ਰੋ ਰਿਹਾ ਸੀਗਾ। ਤਾਂ ਉਹਨੇ ਫੇਰ ਵੀ ਉਹਨੂੰ ਕਿਹਾ ਵੀ ਸਾਊਆ ਇਹ ਕਹਾਣੀ ਇੱਥੇ ਖਤਮ ਕਰ ਦੇ, ਸਾਰਾ ਕੁਝ ਭੁੱਲ ਜਾ, ਜੇ ਕਹਾਣੀ ਨੂੰ ਤੂੰ ਅੱਗੇ ਤੋਰ ਲਿਆ ਤਾਂ ਸਾਰੀ ਜ਼ਿੰਦਗੀ ਇਹੀ ਕੁਝ ਚੱਲਦਾ ਰਹਿਣਾ।
ਸਹੀ ਹੈ।
ਤੇ ਇਸ ਤਰ੍ਹਾਂ ਜਦੋਂ ਮੁੰਡੇ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਉਹਦਾ ਬਾਪ ਜਿਉਣੇ ਨੇ ਨਹੀਂ, ਉਹਦੀ ਮਾਂ ਨੇ ਮਾਰਿਆ ਸੀ, ਕਿਸੇ ਸਾਜ਼ਿਸ਼ ਦੇ ਤਹਿਤ ਮਾਰਿਆ ਸੀ, ਤਾਂ ਉਹ ਭਾਰੀ ਕਦਮਾਂ ਨਾਲ ਪਿੱਛੇ ਮੁੜ ਜਾਂਦਾ। ਜਿਉਣਾ ਉੱਥੇ ਬੈਠਾ ਬੈਠਾ ਅੱਖਾਂ 'ਚੋਂ ਹੰਝੂ ਕੇਰ ਰਿਹਾ ਹੁੰਦਾ। ਉਹਦੇ ਮੂੰਹੋਂ ਨਿਕਲਦਾ ਵੀ ਵਾਹ ਓ ਰੱਬਾ, ਕੈਸੇ ਇਨਸਾਫ ਕੀਤੇ ਆ ਤੂੰ, ਮੈਨੂੰ ਤਾਂ ਕੁਝ ਵੀ ਪਤਾ ਨਹੀਂ ਲੱਗਾ ਵੀ ਮੈਂ ਜਿਹੜਾ ਗੁਨਾਹ ਹੀ ਨਹੀਂ ਕੀਤਾ, ਮੈਂ ਉਹਦੀ ਸਜ਼ਾ ਭੁਗਤ ਕੇ ਮੇਰੇ ਮਨ ਤੇ ਇੱਕ ਹੋਰ ਪੱਥਰ ਧਰਿਆ ਗਿਆ।
ਤੇ ਜਿਉਣਾ ਭਰੀਆਂ ਅੱਖਾਂ ਨਾਲ ਨਰੈਣੇ ਦੀ ਰਾਹ ਦੇਖਦਾ ਰਹਿੰਦਾ। ਸੋ ਦਰਸ਼ਕੋ, ਇਦਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਜਿੱਥੇ ਜਵਾਨੀ ਦੇ ਨਸ਼ੇ ਦੇ ਵਿੱਚ ਐਸੇ ਕਦਮ ਚੱਕੇ ਜਾਂਦੇ ਆ ਜਿਨ੍ਹਾਂ ਦਾ ਨਤੀਜਾ ਸਾਨੂੰ ਉਸ ਸਮੇਂ ਨਹੀਂ ਪਤਾ ਹੁੰਦਾ, ਪਰ ਅੰਤ ਵਿੱਚ ਜਾ ਕੇ ਉਹ ਕਈ ਪਰਿਵਾਰਾਂ ਤੇ ਕਈ ਜ਼ਿੰਦਗੀਆਂ ਤੇ ਭਾਰੂ ਪੈ ਜਾਂਦੇ ਆ ਤੇ ਬਾਅਦ ਚ ਬੰਦਾ ਐਸੇ ਪਛਤਾਵੇ ਦੀ ਅੱਗ ਵਿੱਚ ਸਾਰੀ ਉਮਰ ਸੜਦਾ ਜਿਹੜੀ ਮੌਤ ਤੋਂ ਵੀ ਬਦਤਰ ਹੁੰਦੀ ਹੈ। ਸੋ ਤੁਹਾਨੂੰ ਇਹ ਕਹਾਣੀ ਕੈਸੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਤੁਹਾਡੀ ਜ਼ਿੰਦਗੀ ਦੇ ਨਾਲ ਕੋਈ ਅਜਿਹੀ ਘਟਨਾ ਵਾਪਰੀ ਹੈ, ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜ਼ਿੰਦਗੀ ਜ਼ਿੰਦਾਬਾਦ।